ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਸ਼ਹਿਰ ਤੋਂ ਦੋਸਤੋ ਕੋਈ 4-5 ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 5 ਜੂਨ ਆ ਦੋਸਤੋ, ਤੇ ਸਮਾਂ ਕੋਈ ਮਾਰਨਿੰਗ ਜਾਂ ਦੁਪਹਿਰ ਦਾ ਦੋਸਤੋ 12 12:30 ਵਜੇ ਦਾ ਸਮਾਂ ਹੈ। ਐਨੀਮਲ ਅੱਜ ਵੱਡੀ ਗਿਣਤੀ ਦੇ ਵਿੱਚ ਦਿਖਾਉਣੇ ਆ ਦੋਸਤੋ। ਪੰਜ ਚਾਰ ਵਹਿੜਾਂ ਦਿਖਾਵਾਂਗੇ ਤੁਹਾਨੂੰ, ਚਾਰ ਮੱਝਾਂ ਹੋਣਗੀਆਂ, ਪੰਜ ਨਗ ਜਿਹੜੇ ਆ ਵਹਿੜਾਂ ਹੋਣਗੀਆਂ। ਪਸ਼ੂ ਅੱਜ ਟੋਟਲੀ ਜੇਕਰ ਗੱਲ ਕਰੀਏ ਤੇ ਸਾਰੇ ਗੱਭਣ ਆ, ਇੱਕ ਮੱਝ ਸੂਈ ਆ, ਉਹ ਆਪਾਂ ਵੇਰਵਾ ਪੂਰਾ ਵੀਰ ਸਤਨਾਮ ਤੋਂ ਲੈ ਲਾਂਗੇ, ਤੋਕੜ ਗੱਭਣ ਕਿੰਨੇ ਨਗ ਆ ਤੇ ਸੱਜਰ ਸੂਣ ਵਾਲੀਆਂ ਅੱਗੇ ਕਿੰਨੀਆਂ ਨੇ, ਠੀਕ ਆ ਜੀ। ਤੇ ਬਾਕੀ ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਵਧੇਰੇ ਜਾਣਕਾਰੀ ਦੇ ਲਈ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬੜੇ ਵਧੀਆ ਵੀਰ ਸਤਨਾਮ ਸਿੰਘ।
ਹੋਰ ਮਹਾਰਾਜ ਨਾਲ ਤੁਹਾਨੂੰ ਵਧਾਈਆਂ ਹੋਣ ਜੀ।
ਬਹੁਤ ਬਹੁਤ ਜੀ, ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਵੀਰਾਂ ਨੂੰ ਸਾਰਿਆਂ ਨੂੰ।
ਸਾਰੇ ਸਿੱਖ ਪੰਥ ਨੂੰ ਵਧਾਈਆਂ ਹੋਣ ਜੀ ਮਹਾਰਾਜ, ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਲੈ ਵੀ ਪ੍ਰਤਾਪ ਸਿੰਘ, ਕੀ ਹਾਲ ਨੇ?
ਵਧੀਆ ਜੀ, ਮਹਾਰਾਜ, ਸਾਰੇ ਪਰਿਵਾਰ ਨੂੰ ਵਧਾਈਆਂ ਹੋਣ ਜਿਹੜੇ ਰਾਜ ਸੰਧੂ ਡੇਅਰੀ ਫਾਰਮ ਵੇਂਦੇ ਆ।
ਹਾਂ ਹਾਂ
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬੜੀ ਵਧੀਆ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।
ਹਾਂ
ਹਾਂ, ਭਾਈ ਸਾਹਿਬ ਦੀ ਜਿੱਤ ਬਹੁਤ ਵਧੀਆ ਆਈ ਹੈ।
ਹਾਂ। ਚਲੋ ਸਾਰੇ ਭੈਣ ਭਰਾਵਾਂ ਦੀ ਮਨੋਕਾਮਨਾ ਇੱਛਾ ਸੀਗੀ ਵੀ ਆਪਣਾ ਜਿਹੜਾ ਵੀ ਸਾਰਾ ਆਪਣਾ ਮਾਝੇ ਏਰੀਏ ਦੀ ਬੜੀ ਵੱਡੀ ਸਪੋਰਟ, ਹਾਂ, ਇਕਜੁੱਟ ਹੋ ਕੇ ਸਾਰਿਆਂ ਨੇ
ਹਾਂਜੀ ਹਾਂਜੀ, ਬਹੁਤ ਬਹੁਤ ਜੀ ਸਹਿਯੋਗ ਵੀ ਵੀਰ ਜੀ ਬਹੁਤ, ਸਾਰੇ ਸਾਰੇ ਭੈਣ ਭਰਾ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਹਾਂਜੀ
ਮਨੋਂ ਮਨੋਂ ਸਾਰਿਆਂ ਨੇ
ਬਿਲਕੁਲ
ਹਾਂਜੀ, ਇਹ ਨੀ ਵੀ ਇਕੱਲੇ ਸਿੱਖ ਭਾਈਚਾਰੇ ਨੇ,
ਕੀਤਾ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ।
ਫਿਰ
ਸਾਰਿਆਂ ਭਰਾ ਨੇ ਬਹੁਤ ਸਹਿਯੋਗ ਦਿੱਤਾ ਜੀ।
ਸਾਰੇ ਭਾਈਚਾਰੇ ਨੇ।
ਵੇਖੋ ਫੇਰ ਹੀ ਐਡੀ ਵੱਡੀ ਲੀਡ ਹੋਈ, ਹੋਰ ਮੰਨ ਲਓ ਵੀ ਕਦੇ ਦੋ ਚੌਂ ਬੰਦਿਆਂ ਦਾ ਲੀਡ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਤਕਰੀਬਨ ਮੈਨੂੰ ਲੱਗਦਾ ਵੀ ਜਿੰਨੀ ਭਾਈ ਸਾਹਿਬ ਨੂੰ ਲੀਡ ਹੋਈ ਆ, ਓਨੀ ਤਾਂ ਕਈਆਂ ਕੈਂਡੀਡੇਟਾਂ ਨੂੰ ਵੋਟਾਂ ਨਹੀਂ ਪਈਆਂ।
ਹਾਂਜੀ ਹਾਂਜੀ, ਨਹੀਂ ਪਈਆਂ।
ਨਹੀਂ ਜੀ, ਨਹੀਂ, ਅਜੇ
ਹਾਂਜੀ ਹਾਂਜੀ,
ਠੀਕ ਆ ਜੀ।
ਤਾਂ ਇੰਨੀ
ਇਦਾਂ ਹੀ ਆ ਜੀ।
ਤੇ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਤੇ ਬਾਕੀ ਸਰਬੱਤ ਦਾ ਭਲਾ।
ਬਹੁਤ ਬਹੁਤ ਹਾਂਜੀ
ਹਾਂਜੀ।
ਹਾਂਜੀ ਹਾਂਜੀ
ਅੱਛਾ, ਤੇ ਵੀਰ ਸਤਨਾਮ, ਅੱਜ ਆਪਣੇ ਕੋਲ ਨਗ ਪਹਿਲਾਂ ਡਿਟੇਲ ਦੇ ਦਈਏ ਵੀ ਅੱਜ ਟੋਟਲ ਵੈਸੇ ਮੈਂ 9 ਕੁ ਗਿਣਾਏ, 9 ਨਗ ਹੀ ਅੱਜ।
ਹਾਂਜੀ। ਨੌ ਨਗ ਆ ਵੀਰ ਜੀ, ਪੰਜ ਵਹਿੜਾਂ ਵਾ ਤੇ ਚਾਰ ਤੇ ਬਿਲਕੁਲ ਤਿਆਰੀ ਜਾਂ ਤੇ ਇੱਕ ਥੋੜੀ ਜਿਹੀ ਕੱਚੀ ਆ ਜੀ, 7 ਮਹੀਨੇ ਗੱਭਣ।
ਅੱਛਾ ਜੀ, ਠੀਕ ਹੈ ਜੀ।
ਤੇ ਚਾਰ ਆਪਣੇ ਕੋਲ ਮੱਝਾਂ, ਦੋ ਤੋਕੜਾਂ ਵਾ, ਇੱਕ ਤਾਜੀ ਤੇ ਇੱਕ ਗੱਭਣ ਤਿਆਰ, ਨੀਲੀ ਰਾਵੀ ਝੋਟੀ ਬਹੁਤ ਚੰਗੀ।
ਹੂੰ ਹੂੰ ਲੈ ਵੀ ਨਾਲ ਹੀ ਪ੍ਰਤਾਪ ਦੇ ਆਪਾਂ ਬੋਲ ਵੀ ਪਕਾ ਲਈਏ।
ਹਾਂਜੀ, ਪਕਾਵਾਂਗੇ ਪਕਾਵਾਂਗੇ ਜੀ
ਪਕਾ ਦੇਣੇ ਭਾਜੀ, ਅੱਜ ਮੁੱਕ ਜਾਣੇ ਆ ਤੇ
ਪ੍ਰਤਾਪ ਪ੍ਰਤਾਪ
ਪੱਕੇ।
ਅਸੀਂ ਜਿਹੜੀ ਗੱਲ ਕਹੀ ਜ਼ਬਾਨੋਂ ਥੋੜੀ ਭੱਜਣਾ।
ਖੁਸ਼ੀ ਦਾ ਦਿਹਾੜਾ ਹੈ ਆ, ਖੁਸ਼ੀ ਦਾ ਵੀ ਦਿਹਾੜਾ ਚਲੋ ਹਨਾ ਭਾਈ ਸਾਹਿਬ ਦੇ ਕਰਕੇ ਵੀ।
ਹਾਂਜੀ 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 ਹਾਂਜੀ
ਮਹਾਰਾਜ ਸੱਚੇ ਪਾਤਸ਼ਾਹ ਦਿਨ ਦਿਹਾੜ ਲਾਵੇ।
ਤੇ ਬਾਕੀ ਮਾਲ ਦਾ ਵੀ ਵਾਅਦਾ ਕੀਤਾ ਸੀ ਵੀ ਬੇਸ਼ੱਕ ਚਲੋ ਮਾਰਜਨ ਥੋੜਾ ਹੋਵੇ ਬਹੁਤ ਹੋਵੇ, ਉਹ ਗੱਲ ਵੱਖਰੀ ਆ, ਬਾਕੀ ਜਿਹੜੇ ਹਿਸਾਬ ਕਿਤਾਬ ਨਾਲ ਆਈਆਂ
ਹਾਂਜੀ।
ਤੇ
ਚੀਜ਼ਾਂ ਉਸੇ
ਨਹੀਂ ਵੀਰ ਜੀ,
ਸਰਦਾਰ ਗੱਲ ਸੁਣੋ, ਜੇ ਅਸੀਂ ਵਾਅਦਾ ਕੀਤਾ
ਵਾਰਡ ਨਾਲ ਹੀ ਆਪਾਂ ਦੇਣੀਆਂ।
ਵੇਖੋ ਮੇਰੀ ਗੱਲ ਸੁਣੋ, ਇਹਦੇ ਵਿੱਚ ਇਹ ਨੀ ਗਾ ਤੁਹਾਨੂੰ ਮਾਲ ਵੇਖ ਕੇ ਪਤਾ ਲੱਗਣਾ, ਰੇਟ ਤੋਂ ਪਤਾ ਲੱਗਣਾ ਜੀ।
ਨਾ ਤੇ ਵਾਅਦੇ ਤੇ ਭੁਗਤਾਂਗੇ। ਹਾਂ ਹਾਂ, ਰੇਟ
ਬਿਲਕੁਲ
ਹਾਂਜੀ
ਵੇਖਿਓ, ਕੋਈ ਇਹਦੇ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ।
ਬਿਲਕੁਲ ਬਿਲਕੁਲ
ਹਾਂਜੀ।
ਜੇ ਵਾਅਦਾ ਕੀਤਾ ਲੋਕਾਂ ਭਾਈ ਸਾਹਿਬ ਤੇ ਇੰਨਾ ਇੰਨਾ ਖਰਚਾ ਕੀਤਾ, ਅਸੀਂ ਇੰਨਾ ਨਹੀਂ ਕਰ ਸਕਦੇ ਨਾਲ।
ਤੇ ਮਾਲ ਵੀ ਮਹਾਰਾਜ ਦੀ ਕਿਰਪਾ ਨਾਲ ਸਾਰਾ ਇਹੀ ਕੱਲ ਲਿਆ ਜੀ।
ਬਿਲਕੁਲ ਜੀ, ਬਿਲਕੁਲ।
ਕੱਲ ਮਾਲ ਲੈ ਕੇ ਮੁੜ ਕੇ ਉੱਥੇ ਗਏ, ਬਾਪੂ ਨੂੰ ਨਾਲੇ ਵਧਾਈ ਉਹਦੀ ਦੇ ਕੇ ਆਏ।
ਹਾਂ,
ਹਾਂ, ਕੱਲ ਫਿਰ
ਅੱਛਾ ਜੀ,
ਅੱਜ ਹੀ ਸਾਰਾ ਤੁਹਾਡੇ ਸਾਹਮਣੇ ਮਾਲ।
ਸਾਰੀ ਦਿਹਾੜੀ ਨਾ ਸਾਡੀ ਸਾਹਿਬ ਉੱਥੇ ਹੀ ਲੰਘੀ ਆ।
ਹਾਂਜੀ
ਅੱਛਾ ਅੱਛਾ, ਠੀਕ,
ਹਾਂ, ਬਾਪੂ ਨੂੰ ਨਾਲੇ ਮਿਲ ਗਿਲ ਕੇ ਆਏ, ਨਾਲੇ ਬੜੀ ਵਧੀਆ ਪਾਤਸ਼ਾਹ ਨੇ ਕਿਰਪਾ ਕੀਤੀ। ਮੈਂ ਵੀਰ ਨੂੰ ਮੈਂ ਕਿਹਾ ਚੱਲ ਗਏ ਆਪਾਂ ਉੱਥੇ।
ਬਹੁਤ ਵਧੀਆ ਕੀਤਾ,
ਹਾਂ, ਮਹਾਰਾਜ
ਹਾਂਜੀ, ਮਾਲ ਅਸੀਂ ਸਵੇਰੇ
ਬਹੁਤ ਵਧੀਆ।
ਪਾਤਸ਼ਾਹ ਨੇ ਕਿਰਪਾ।
ਸਾਰਾ ਤੁਹਾਡੇ ਕੋਤੇ ਤੁਹਾਡੇ ਸਾਹਮਣੇ ਆਏ ਆ ਜੀ, ਤੇ ਸਾਰਾ ਅੱਜ ਹੀ ਮਾਲ ਲਿਆਂਦਾ ਘਰੇ।
ਸਹੀ ਹੈ, ਚਾਹੀਦਾ ਚਾਹੀਦਾ।
ਹਾਂਜੀ।
ਹਾਂਜੀ
ਲਓ ਵੀ ਦੋਸਤੋ, ਪਸ਼ੂ ਦਿਖਾਵਾਂਗੇ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ, ਸ਼ੁਰੂਆਤ ਵੀ ਕਰਾਂਗੇ ਤੇ ਸ਼ੁਰੂਆਤੀ ਦੌਰ ਦੇ ਵਿੱਚ ਵੀ ਆਪਾਂ ਦੋ ਚਾਰ ਬੋਲ ਵੀ ਸਾਂਝੇ ਕਰ ਦਿੱਤੇ ਆ ਤੁਹਾਡੇ ਨਾਲ, ਠੀਕ ਹੈ ਜੀ। ਸੋ ਸਾਰੇ ਬਿਲਕੁਲ ਆਪਣੇ ਹਲਕੇ ਖਡੂਰ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਠੀਕ ਹੈ ਜੀ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲਾਂ ਦੋਸਤੋ ਮੱਝਾਂ ਝੋਟੀਆਂ ਤੋਂ ਕਰਦੇ ਹਾਂ ਬਾਈ।
ਹਾਂਜੀ, ਇੱਥੋਂ ਕਰ ਲਓ ਜੀ। ਹਾਂ, ਮੱਝਾਂ ਕਰ ਲਓ, ਨੀਲੀ ਤੋਂ ਕਰ ਲਓ ਜੀ।
ਠੀਕ ਹੈ ਜੀ, ਆ ਜਾਓ। ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਇੱਕ ਨੀਲੀ ਦੀ ਤੁਹਾਨੂੰ ਝੋਟੀ ਦਿਖਾਉਣੇ ਆ, ਇਹ ਮੱਝ ਦਿਖਾਉਣੇ ਆ, ਠੀਕ ਹੈ ਜੀ। ਇਹ ਵੀਰ ਸਤਨਾਮ ਗੱਭਣ ਆ,
ਹਾਂਜੀ, ਗੱਭਣ ਤਿਆਰ ਹੀ ਵਿੱਚ ਲੈ ਜੂਗੀ 2-3 ਦਿਨ, ਦੂਜੇ ਸੂਏ ਵਾਸਤੇ ਗੱਭਣ ਆ ਜੀ, ਤਿਆਰੀ ਜੀ ਅਗਰ ਵਾਲੀ, ਦੂਜੇ ਸੂਏ ਸੂਣਾ ਜੀ।
2-3 ਦਿਨ। ਠੀਕ ਹੈ ਜੀ। ਇਹ ਕਿੰਨਵੇਂ ਸੂਬੇ ਦੀ?
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ।
ਸਾਰੀ ਚੰਗੀ ਬਰੀਕੀ ਬਰੀਕੀ ਵੇਖੋ। ਹਾਂਜੀ, ਹੋਰ
ਦੂਜਾ ਸੂਆ ਇਹ ਝੋਟੀ ਦੋਸਤੋ ਸੂਣੀ ਆ। ਅੱਖ ਉੱਖ ਵੇਖੋ, ਬਿੱਲੀ ਮਣਕੀ ਅੱਖ ਆ, ਮੁੱਛ ਮੱਛ ਮੱਥਾ ਬੱਲ, ਚਾਰੇ ਖੁਰ ਤੋਂ ਉੱਤੇ ਹਵਾਨੇ ਲੇਵੇ ਤੇ ਨਿਸ਼ਾਨ, ਨਿਸ਼ਾਨੀਆਂ ਪੂਰੀਆਂ, ਠੀਕ ਆ ਜੀ।
ਸਾਰੀਆਂ ਨਿਸ਼ਾਨੀਆਂ ਜੀ। ਹਾਂਜੀ, ਪਰ ਖੁੱਡਾ ਕੱਢਾ ਪੁੱਟਾ ਪੱਟਾ ਕਿੱਡਾ ਚੋਣ ਲੱਗਾ।
ਸੋ ਜਿੰਨੀਆਂ ਨਿਸ਼ਾਨੀਆਂ, ਹਾਂਜੀ, ਜਿੰਨੀਆਂ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ ਨੇ ਇੱਕ ਨੀਲੀ ਰਾਵੀ ਪਸ਼ੂ ਦੇ ਵਿੱਚ, ਉਹ ਨਿਸ਼ਾਨੀਆਂ ਪ੍ਰੋਪਰ ਆ। ਪੂਛ ਉੱਪਰ ਤੱਕ ਵਾਈਟ ਆ। ਤੇ ਦਿਨ ਵੀਰ ਸਤਨਾਮ ਕਿੰਨੇ ਕੁ ਬਾਕੀ ਆ?
ਦਿਨ ਵੀ ਜੀ ਝੋਟੀ 4-5 ਦਿਨ ਕੱਢ ਹੀ ਜਾਣੀ ਆਪਣੇ ਕੋਲ ਤੇ, ਚਲੋ ਹਲੇ ਹੁਣੀ ਆਈ ਕਰਮ ਵਾਲੀ, ਤੇ 5-4 ਦਿਨ ਹੈਗੀ ਤੇ ਅਸੀਂ ਝੋਟੀ ਸਵਾ ਕੇ ਪਾਉਣ ਵਾਲੀ, ਪਰ ਚਲੋ ਅਸੀਂ ਸਾਨੂੰ ਇਹ ਵੀ ਹੁਣ ਵੀਡੀਓ ਪਾਉਣੀ ਵਿੱਚ ਪਾ ਦਈਏ ਜੀ।
ਠੀਕ ਹੈ ਜੀ। ਹਾਂਜੀ, ਹਾਂ, ਇੱਕ ਇਹ ਘੁਮਾ ਲਿਓ ਇੱਕ ਵਾਰੀ ਫੇਰ। ਲਓ ਜੀ, ਠੀਕ ਆ।
ਧਲਿਆਰੀ ਦੀ ਕਰਦੀ ਸੰਗਲ ਜਿਹਾ ਨਾ, ਧਲਿਆਰੀ ਤੋਂ ਮਨਾ ਕਰਦੀ
ਹਾਂ, ਪਿਛਲੇ ਘਰੋਂ ਫਿਰ ਸੰਗਲ ਸੁੰਗਲ ਪਾਏ ਹੁੰਦੇ ਆ।
ਸੰਗਲ ਤੇ। ਹਾਂਜੀ, ਆ ਹੁਣੇ ਲੱਥਾ ਜੀ।
ਹਾਂ, ਲਓ ਜੀ ਦੋਸਤੋ, ਠੀਕ ਆ ਜੀ। ਹਾਈਟ ਵੀ ਸੋਹਣੀ ਆ ਝੋਟੀ ਦੀ, ਚੌੜਾ ਪਿੱਠ ਪੁੜਾ, ਠੀਕ ਆ ਜੀ। ਬਾਕੀ ਬਣਤਰ ਬੁੰਤਰ ਬੜੀ ਸੋਹਣੀ ਆ।
ਧੁੰਨ ਧੰਨ ਦੇ ਥੱਲੇ ਸਾਰੇ ਧੁੰਨ ਤੇ ਵੀ ਨਿਸ਼ਾਨ ਪੂਰੇ ਥੱਲੇ ਵੇਖੋ ਜੀ।
ਹਾਂ, ਲਓ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਆ ਦੋਸਤੋ, ਚੰਗੇ ਨਿਸ਼ਾਨਾਂ ਦੇ ਵਿੱਚ, ਚੰਗੀ ਮਾਰਕਿੰਗ ਦੇ ਵਿੱਚ ਤੇ ਚੰਗੇ ਕਰੈਕਟਰ ਵਾਲੀਆਂ ਮੱਝਾਂ ਝੋਟੀਆਂ ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ।
ਹਾਂਜੀ,
ਦੂਜਾ ਸੂਆ ਇਹ ਝੋਟੀ ਨੇ ਸੂਣਾ, ਸੋਹਣੇ ਪਿੱਠ ਪੁੜੇ ਦੇ ਵਿੱਚ।
ਬੰਨ ਲਓ ਵੀ ਜੀ, ਨੇ ਸਹਾਣਾ ਬਲੈਕ ਨਾਲ ਗਾਈਆਂ ਨੂੰ ਕਰਮਾਂ ਨੇ ਬੰਨਾ ਜੇ ਤੁਸੀਂ ਇਹਨਾਂ ਥੋੜਾ ਜਿਹਾ ਝੋਟੀ ਦਿਨ ਲੈਣੇ ਭਾਵੇਂ 5-4 ਹੀ ਕੱਢ ਜੇ, ਤੇ ਹਾਲੇ ਤੇ ਸ਼ਹਿ ਤੋਂ ਹੀ ਆਉਣਾ ਕਰਮਾਂ ਦੇ।
ਹਾਂ, ਹੂੰ ਹੂੰ ਲਓ ਜੀ, ਠੀਕ ਆ।
ਤੇ ਦੁੱਧ ਹੀ ਉਹਨਾਂ ਨੇ ਗਰੰਟੀ ਆਪਾਂ ਨੂੰ ਆਉਂਦਾ ਵੀ ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਝੋਟੀ ਨੇ ਪਹਿਲਾਂ ਨੇ।
ਪਹਿਲਣ ਨੇ।
ਹਾਂਜੀ, ਸੋ ਲਾਗੋਂ ਲਈ ਜੀ, ਆਪਾਂ ਘਰੋਂ ਲਈ ਝੋਟੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਝੋਟੀ ਚੰਗੀ ਆ ਦੋਸਤੋ, ਠੀਕ ਆ। ਕਿਸੇ ਵੀਰ ਨੇ ਗਾਂ ਬੱਚੇ ਲੈਣੇ ਆ, ਬਰੀਡ ਤੇ ਕੰਮ ਕਰਨਾ, ਸੋਹਣੇ ਬੱਚੇ ਪਾ ਦੂਗੀ।
ਬਹੁਤ ਜ਼ਿਆਦਾ ਖਰੀ। ਹਾਂਜੀ,
ਵੀਰ ਸਤਨਾਮ, ਇਹਦੀ ਡਿਮਾਂਡ ਕੀ ਕਰਦੇ ਜੀ?
ਡਿਮਾਂਡ ਵਾਲੇ ਪਾਸੇ ਵੀਰ ਜੀ ਜੇ ਦੇਈਏ ਫਿਰ ਤੇ ਝੋਟੀ 1.5 ਦੀ, ਪਰ ਅਸੀਂ ਉਹ ਕੰਮ ਨਹੀਂ ਕਰਨਾ ਜੀ।
ਹਾਂ ਆ ਬਿਲਕੁਲ, ਰੇਟ ਤੋਂ ਪਤਾ ਲੱਗ ਜਾਣਾ ਆਪਣੇ ਵੀ ਆਪਾਂ ਕਿੰਨਾ ਕੁ ਮਾਨਤਾਨ ਕਰਕੇ ਚੀਜ਼ ਦੇਣੀ ਆ।
ਹਾਂਜੀ ਹਾਂਜੀ, ਝੋਟੀ ਬਸ ਜੀ, ਝੋਟੀ ਵੀਰ ਜੀ ਦੇ ਦਾਂਗੇ 95,000 ਦੀ।
ਅੱਛਾ ਜੀ,
ਝੋਟੀ 1.5 ਦੀ ਆ, ਜਿਹਨੂੰ ਮਰਜ਼ੀ ਲਲਕਾਰ ਕੇ ਵੇਚ ਸਕਦੇ, ਪਰ ਆਪਾਂ ਨਹੀਂ, ਮਤਲਬ ਜਿਹੜਾ ਆਪਾਂ ਵਾਅਦਾ ਕੀਤਾ ਨਾ ਮਹਾਰਾਜ ਸੁੱਖ ਰੱਖੇ ਪੂਰੇ ਰਹਿਣਾ।
ਰਾਸਿਆ ਵਾਅਦੇ ਦੇ ਉੱਤੇ ਭਾਜੀ ਸਾਨੂੰ ਪਹੁੰਚਣਾ ਪੈਣਾ। ਪਾਤਸ਼ਾਹ ਨੇ ਕਿਰਪਾ ਕੀਤੀ, ਉਹਨੂੰ ਵੀ ਦੱਸਿਆ ਵੀ ਆਹ ਗੱਲ ਹੈ ਤੇ ਆਹ ਬਾਤ ਤੇ ਆਂਦਾ ਲੈ ਜਾਓ ਝੋਟੀ।
ਹਾਂਜੀ,
ਬੰਦਾ ਥੋੜਾ ਜਿਹਾ ਵੇਰਦਾ ਸੀਗਾ
ਸਹੀ ਹੈ।
ਜੋ ਮੁੱਲ ਲੱਗਾ ਉਹ ਅਸੀਂ ਆਖਿਆ ਇਸ ਤਰ੍ਹਾਂ ਜਾਣੀ ਜਾਂਦਾ ਕੋਈ ਗੱਲ ਨਹੀਂ।
ਆਹ, ਫਿਰ ਅਸੀਂ ਆ ਵੀ ਵੀਡੀਓ ਚਲੋ ਨਾ ਭੈਣ ਭਰਾ ਵੇਖਣੀ ਆ,
ਹੂੰ ਹੂੰ ਹੂੰ
ਹਾਂ, ਤੇ ਸਾਰਿਆਂ ਵੇਖਣੀ ਫਿਰ ਇੱਕ
ਅਸੀਂ ਆ ਵੀ ਨਹੀਂ ਅਸੀਂ ਬੰਦਾ। ਹਾਂ, ਸਿੰਗਲ ਸੁੰਗਲ ਹੱਡੀ ਦੀ ਆ ਝੋਟੀ, ਜ਼ਿਆਦੀ ਖਰੀ ਹੈ।
ਨਹੀਂ ਜੀ ਨਹੀਂ, ਠੀਕ ਆ। ਲਓ ਵੀ 95,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਮਤਲਬ ਇਹ ਆ ਵੀ ਰੇਟ ਤਾਂ ਪਹਿਲਾਂ ਵੀ ਜਾਇਜ਼ ਹੀ ਹੁੰਦੇ ਸੀਗੇ ਜਿੰਨੇ ਵੀ ਆਪਾਂ ਪਾਏ ਆ।
ਹਾਂਜੀ
ਚਲੋ ਬਾਕੀ ਜੋ ਵਾਅਦੇ ਕੀਤੇ ਉਹਨਾਂ ਦੇ ਵੀ ਵੀਰਾਂ ਦਾ ਵੀ ਆਪਾਂ ਬੋਲ ਪਕਾਉਣੇ ਆ, ਕਹਿਣ ਤੋਂ ਭਾਵੇਂ ਵੀ ਬੜੀ ਵੱਡੀ ਖੁਸ਼ੀ ਹੈ ਨਾਲ ਦੀ ਨਾਲ।
ਹਾਂਜੀ,
ਤੇ ਉਹਦੇ ਸਬੰਧ ਦੇ ਵਿੱਚ ਜਿੰਨਾ ਮਾਲ ਆ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਅੱਜ ਦੇ ਦੇਣਾ।
ਤੇ ਪੂਰੀ ਬਰੀਡ ਵਾਲੀ ਏਡੀ ਵੀ ਜੀ 95 ਦਿੰਦਾ ਕੋਈ ਨਹੀਂਗਾ।
ਹਾਂ,
ਚਲੋ ਮਹਾਰਾਜ ਸੁੱਖ ਰੱਖੇ ਵੀ ਆਪਾਂ ਕੋਈ ਨਹੀਂ ਸਦਾ ਕਮਾਈ ਕਰਨੀ
ਠੀਕ ਹੈ ਜੀ, ਠੀਕ ਆ, ਬਿਲਕੁਲ ਜੀ। ਲਓ ਜੀ, ਸੋ ਕਿਸੇ ਵੀਰ ਨੇ ਵੇਚਣ ਵਾਲੇ ਵੀ ਲੈ ਕੇ ਜਾਣੀ ਇਹਦੇ ਵਿੱਚ ਉਹਦੇ 'ਚ ਵੀ ਜਲ ਪਾਣੀ ਹੈਗੀ, ਰੋਟੀ ਹੈਗੀ ਆ।
ਹੈਗਾ ਜੀ, ਹੈਗਾ। ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੇ ਇੱਧਰ ਐਨੀਮਲ ਆ ਗਏ ਆ,
ਇਹ ਮੈਂ ਵੀਰ ਜੀ ਸੂਈ ਆਪਣੇ ਕੋਲ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਇਹਦੇ ਮਗਰ ਕੱਟਾ, ਸੂਈ ਨੂੰ 14-15 ਦਿਨ ਹੋ ਗਏ ਜੀ।
ਲੈ ਵੀ ਪ੍ਰਤਾਪ, ਨਾਲ ਦੀ ਨਾਲ ਵੀਰੇ ਬਾਹਰ ਕੱਢ ਲਗੇ,
ਨਾਲ ਦੀ ਨਾਲ ਹੀ।
ਆ ਸ਼ੋ ਮਾਰ ਕੇ ਗੱਡੀ ਜਿਆਦੇ।
ਥੋੜਾ ਜਿਹਾ ਪਸ਼ੂ ਆਪਣੇ ਕੋਲ ਜ਼ਿਆਦੇ ਆ, ਬਾਹਰ ਤਸੱਲੀ ਨਾਲ ਦਿਖਾਉਣੇ ਪਸ਼ੂ।
ਹਾਂਜੀ
ਆ ਜਾਓ।
ਲਓ ਵੀ ਦੋਸਤੋ, ਇਹ ਦੂਜਾ ਸੂਆ ਸੂਈ ਆ ਤੇ ਅੱਜ ਦਿਨ ਕਿੰਨੇ ਕੁ ਹੋ ਗਿਆ ਜੀ?
15 ਦਿਨ ਹੋ ਗਏ ਵੀਰ ਜੀ।
15 ਦਿਨਾਂ ਦੀ ਸੂਈ ਆ, ਠੀਕ ਆ।
ਹਾਂ, ਕਟਾ ਜੀ।
ਮਗਰ ਕਟਾ ਆ ਬੱਚਾ ਤੁਸੀਂ ਵੇਖ ਲਓ, ਕੂਲਾ ਬੱਚਾ, ਠੀਕ ਆ ਜੀ।
ਹਾਂਜੀ।
ਆ ਲਓ।
ਦੁੱਧ ਮੈਂ ਕੋ ਵੀਰ ਜੀ 14 ਕਿਲੋ ਹੋਊਗਾ। ਇੱਕ ਤਾਂ ਨਾ ਕਹਿਣ ਵਾਲਾ ਕੰਡੇ ਵਾਲਾ ਦੁੱਧ ਹੋਊ, ਕੋਈ ਪਾਦਾ ਭੈਣਾ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਜਾਵੇ।
ਅੱਛਾ ਜੀ, ਹਾਂ, ਇਹ 14 ਕਿਲੋ, ਠੀਕ ਹੈ ਜੀ।
ਬਿਲਕੁਲ ਕੰਡੇ ਤੇ ਚੜੂਗੀ।
ਤੇ ਸੂਆ ਵੀ ਦੂਜਾ ਕੀ ਤੇ ਪ੍ਰਤਾਪ ਡੱਕਿਆ ਜੀ ਮੜਾ ਇੱਥੇ।
ਦੂਜਾ ਦੂਜਾ ਜੀ। ਉਹ ਸਾਰੀ ਸਾਈਡ।
ਆ ਲਓ ਜੀ, ਠੀਕ ਹੈ ਜੀ। ਸੋ ਸ਼ਾਹੀ ਸ਼ੂਈ ਦੋਸਤੋ ਪੂਰੀ ਹੈ, ਠੀਕ ਆ ਜੀ। ਸਿੰਗਾ ਸੁੰਗਾ ਦੀ ਬਣਤਰ ਵੇਖੋ, ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ। ਆ ਲਓ, ਆ ਲਓ ਜੀ। ਬਾਕੀ ਸਤਨਾਮ ਧਾਰਾਂ ਧੂਰਾਂ ਬਰਾਬਰ ਬਾਈ।
ਚਵਾਈ ਦੇ ਵੀਰ ਜੀ ਗੱਲਾਂ ਹੀ ਛੱਡ ਦੋ, ਐ ਮੋਟਰਾਂ ਨੂੰ ਚੱਲਦੀ ਕਰਮਾਂ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਦੁੱਧ ਵੀ ਮੈਂ ਕੋ ਬਹੁਤ ਚੰਗਾ, ਚਵਾਈ ਚ ਸਿਰਫ ਮਤਲਬ 6 ਵਜੇ ਦੀ ਚਵਾਈ ਪੂਰੀ ਮੈਂ ਖਬਰਦਾਰ ਪਾਉਂਦੀ ਜੀ।
ਲਓ ਜੀ, ਠੀਕ ਆ। ਮਾੜੀ ਦਰਮਿਆਨੀ ਹੈਗੀ ਕੋਈ ਸਾਈਡ ਦਾ।
19 20 ਜੀ ਮਾੜਾ ਜਿਹਾ ਲੜ ਜਾਣਾ ਰੱਸਦੀ ਭਰ ਆਇਆ, ਪਰ ਚਵਾਈ ਵੀ ਜੀ ਪਸਮਾ ਕੇ ਮੈਂ ਬਰਾਬਰ ਹੋ ਜਾਂਦੀ ਆ।
ਹਾਂ, ਅੱਛਾ ਜੀ, ਠੀਕ ਆ, ਠੀਕ ਆ।
ਚੋਣ ਮੈਂ ਬਹੁਤ ਜ਼ਿਆਦਾ ਚੰਗੀ ਆ ਜੀ। ਹਾਂਜੀ।
ਲਓ ਦੋਸਤੋ, ਠੀਕ ਆ। ਤੇ ਆਪ ਹਾਂ ਸਿੰਗਲ ਹੱਡੀ ਦੇ ਵਿੱਚ ਆ।
ਹੈ ਵੀ ਸਿੰਗਲ ਹੱਡੀ ਦੀ।
ਤੇ ਅੱਛਾ ਵੀਰ ਸਤਨਾਮ, ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, 12 ਕਿ 13 ਲੀਟਰ?
ਨਾ ਵੀਰ ਜੀ, 14 ਕਿਲੋ।
14,
ਜਿੱਦਾਂ ਮਰਜ਼ੀ ਕੋਈ ਆਪਣਾ ਭੈਣ ਭਰਾ ਦਾ ਲੀਟਰ ਲਿਆ ਕੇ ਕੰਡਾ ਲਿਆ ਕੇ ਜੋਖੀ ਜਾਵੇ।
ਸਹੀ ਆ।
7 ਕਿਲੋ ਟਾਈਮ ਦਾ ਚਵਾਵਾਂਗੇ ਪੂਰਾ ਜੀ।
ਲਓ ਦੋਸਤੋ, 14 ਕਿਲੋ ਤੇ ਨਿੱਗਰ ਪੂਰੀ ਝੋਟੀ ਆ, ਚੰਗੀ ਮਜ਼ਬੂਤ ਆ, ਠੀਕ ਆ ਜੀ।
ਹਾਂਜੀ।
ਚੌੜਾ ਪੁੱਠਾ ਪਾਠਾ ਪੂਰਾ ਚੌੜਾ, ਸਿੰਗਲ ਹੱਡੀ ਦੇ ਵਿੱਚ ਆ। ਥਣ ਥੁਣ ਬਹੁਤ ਸੋਹਣਾ, ਠੀਕ ਆ। ਤੇ 14 ਕਿਲੋ ਦੁੱਧ ਇਹਦੇ ਥੱਲੇ ਆ, ਮਗਰ ਕੱਟਾ, ਠੀਕ ਆ।
ਹਾਂਜੀ।
ਤੇ ਇਹ ਵੀਰ ਸਤਨਾਮ ਕੀ ਕਰਾਂਗੇ ਮੁੱਲ ਦਾ
ਵੀਰ ਜੀ ਲੱਖ ਰੁਪਏ ਦੀ ਮੈਂ ਦੇ ਦਾਂਗਾ ਜੀ।
ਪੂਰੇ ਦੀ?
ਪੂਰੇ ਦੇ ਦਾਂਗੇ।
ਲਓ ਜੀ, ਲਓ ਦੋਸਤੋ, 14 ਕਿਲੋ ਮੋਸਟਲੀ ਜਿਹੜੇ ਵੀਰਾਂ ਨੇ ਚੋ ਕੇ ਖਰੀਦਣੀ ਆ, ਕਈ ਵਾਰ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਪਰ ਪਹਿਲਾਂ ਹੀ ਗੱਲ ਕਹਿ ਦਿੱਤੀ ਸੀ ਵੀ ਜਿੰਨਾ ਵੀ ਹੋਊਗਾ ਕੰਮ ਜੈਨੂਅਨ ਤੇ ਜਾਇਜ਼ ਹੋਊਗਾ।
ਹਾਂਜੀ।
ਸੋ 14 ਲੀਟਰ ਚੋ ਕੇ ਤਸੱਲੀ ਉਹ ਤੁਸੀਂ ਕਰਨੀ ਹੈ, ਠੀਕ ਆ ਜੀ, ਕਿਉਂਕਿ ਕਿਸੇ ਵੀਰਾਂ ਦੇ ਮਨ 'ਚ ਡਾਊਟ ਨਾ ਹੋਵੇ ਵੀ ਨਹੀਂ ਜਿਉਂ ਕਿੰਤੂ ਪਰੰਤੂ, ਉਹ ਚੋ ਹੀ ਲੈਣਾ, ਠੀਕ ਆ ਜੀ। ਗੱਭਣ ਪਸ਼ੂ ਤਾਂ ਹੈ ਨਹੀਂਗਾ,
ਚਵਾ ਦਾਂਗੇ, ਤਸੱਲੀ ਕਰਾ ਕੇ ਦੇਵਾਂਗੇ ਜੀ ਜਿਹੜਾ ਕੋਈ ਭੈਣ।
ਜਿੱਦਾਂ ਮਰਜ਼ੀ ਕੋਈ ਆਪਦੇ ਖੁੱਲੇ ਟਾਈਮ ਕੱਢ ਕੇ ਤੁਸੀਂ ਦੋ ਡੰਗ ਤਿੰਨ ਡੰਗ ਤਸੱਲੀ ਕਰ ਲਿਓ। ਚੰਗੀ ਝੋਟੀ ਆ। ਤੇ ਵੀਰ ਸਤਨਾਮ ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੈਂ ਇਹ ਤੋਕੜ ਗੱਭਣ ਵੀ ਹੈ ਕਿ ਨਹੀਂ?
ਹਾਂ, ਇਹ ਵੀ ਨੀਲੀ ਰਾਵੀ ਦੀ ਆ ਗਈ ਤੋਕੜਾ ਮੈਂ ਜੀ। ਹਾਂਜੀ। ਨਹੀਂ, ਗੱਭਣ ਨਹੀਂ ਵੀਰ ਜੀ ਹੈਗਾ, ਗਲਤ ਨਹੀਂ। ਜੇ ਅੱਗੇ ਮਤਲਬ ਆਪਾਂ ਨੂੰ ਭੈਣ ਭਰਾ ਦੱਸਦੇ ਆਪਾਂ ਦੱਸੀਦਾ ਸੀਗਾ।
ਆਹ ਲਓ ਵੀ ਤੋਕੜ ਮੱਝ ਦੋਸਤੋ ਟੇਢੇ ਕੱਟ ਦੇ ਵਿੱਚ ਆ, ਡਿੰਗਾ ਚੀਰ, ਕੱਦ ਬਹੁਤ ਇਸ ਮਹਿ ਦਾ ਵੀ ਚੰਗਾ, ਵੈਸੇ ਤੋਕੜ ਹੀ ਆ, ਠੀਕ ਆ ਜੀ।
ਇਹ ਨਹੀਂ ਹਲੇ ਮਈਆਂ ਦੋਵੇਂ ਤੋਕੜਾਂ, ਦੋਵੇਂ ਨਹੀਂ ਨਵੇਂ ਦੁੱਧ ਹੈਗੀਆਂ ਹਲੇ। ਪੂਰੀ ਵਜਨ ਵਾਲੀ।
ਤੋਕੜ ਹੀ ਮੰਨ ਕੇ ਤੁਸੀਂ ਖਰੀਦਦਾਰੀ ਕਰ ਲਿਓ। ਕੋਈ ਵੇਰਵਾ ਵੀਰਾਂ ਦਾ ਵੀ ਨਾ ਤਾਂ ਮਗਰੋਂ ਕਿਸੇ ਨੇ ਪਾਇਆ ਗੱਭਣ ਦਾ, ਜੇ ਮਗਰੋਂ ਕੋਈ ਦਿਨ ਦੱਸੇ ਹੁਣ ਤਾਂ ਤੁਹਾਨੂੰ ਵੀ ਦੱਸ ਦਈਦੇ ਆ। ਤੇ ਅੱਛਾ ਵੀ ਸਤਨਾਮ, ਇਹਦੇ ਥੱਲੇ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਬਾਈ?
6 ਕਿਲੋ ਜੀ।
6 ਕਿਲੋ।
ਹਾਂਜੀ, ਇਹ ਮੈਂ ਅੱਜ ਹੀ ਨਾ ਆਪਾਂ ਧਾਰਾ ਧੁਰਾ ਮਾਰ ਕੇ ਲਿਆਂਦੀ ਆ, ਤਾਂ ਥੋੜੀ ਪਸਮੀ ਲੱਗਦੀ।
ਅੱਛਾ ਜੀ, ਅੱਛਾ ਲੈ ਪ੍ਰਤਾਪ ਰੋਕੀ ਮੜਾ ਜਾ ਬਾਈ, ਅਗਲੇ ਬੰਨੇ ਪ੍ਰਤਾਪ ਐ ਨੂੰ ਹੋਈ ਮੜਾ, ਅਗਲੇ ਪਾਸੇ ਐ ਨੂੰ ਆ ਦਿਖਾ ਦਈਏ ਮੜਾ ਫਰੰਟ ਤੋਂ ਫੇਸ ਇਹਦਾ।
ਹਾਂਜੀ, ਟੇਢੇ ਕੱਟ ਵਾਲੀ ਆ ਜੀ।
ਟੇਢਾ ਕੱਟ ਆ ਜੀ।
ਲਓ ਜੀ, 6 ਕਿਲੋ ਦੋਸਤੋ ਦੁੱਧ ਆ ਤੇ ਮਿਲਦੀ ਪਹਾੜੇ ਵੰਡੇ ਤੇ।
ਪਹਾੜੇ ਦੀ।
ਲਓ ਜੀ, ਪਹਾੜੇ ਤੇ ਮਿਲਦੀ ਹੈ, ਠੀਕ ਆ। ਮੂੰਹ ਮੱਥੇ ਦੀ ਚੰਗੀ ਆ ਤੇ ਨਸਲ ਜਾਤ ਦੀ ਗੱਲ ਕਰ ਲਈਏ ਤੇ ਨੀਲੀ ਰਾਵੀ ਦੀ ਦੋਸਤੋ ਇਹ ਮੱਝ
ਇਹ ਮੈਂ ਤਾਂ ਵੀਰ ਜੀ, ਜੇ ਕੋਈ ਬੰਦਾ ਮਤਲਬ ਜਿਨ੍ਹਾਂ ਤੋਂ ਆਪਾਂ ਮੈਂ ਲਈ ਆ ਨਾ, ਉਹ ਬੰਦੇ ਨੇ ਆਪਾਂ ਨੂੰ ਇਹ ਗੱਲ ਆਖੀ ਭੈਣ ਭਰਾ ਨੇ ਵੀ, ਉਹ ਆਂਹਦੇ ਵੀ ਜੇ ਕੋਈ ਬੰਦਾ ਸਾਂਭ ਕੇ ਮੈਂ ਦੇਣ ਵਾਸਤੇ ਤਿਆਰ ਹੋਏ ਮੌਕੇ ਤੇ, ਤੇ ਬੇਸ਼ੱਕ ਆਪਣੇ ਕੋਲ ਆ ਜਾਊ, ਲਿਖਤ ਪੜਤ ਕਰ ਲੈਣ, ਲੱਖ ਰੁਪਏ ਦੀ ਮੈਂ ਆਪਾਂ ਵਾਪਸ ਉਹਦੇ ਵੇਚ ਲੈ ਲਾਂਗੇ।
ਆ। ਹੂੰ ਹੂੰ
ਦੁੱਧ ਆਂਦੇ ਮੈਂ ਕੋਈ 17 ਕਿਲੋ ਚੋਂਦੇ ਰਹੇ ਆ।
ਹੂੰ ਹਾਂ,
ਹਾਂਜੀ,
ਠੀਕ ਹੈ ਜੀ, ਠੀਕ ਹੈ।
ਚਲੋ ਆਪਾਂ ਤੇ ਤੁਹਾਨੂੰ ਦੇ ਦੇਣੀ, ਜੇ ਕੋਈ ਗਾੜੀ ਭੈਣ ਭਰਾ ਕਈ ਨਾ ਕਈ ਮਤਲਬ ਤਿਆਰ ਆਈ ਮੌਕੇ ਤੇ ਵੇਚ ਲੈਂਦੇ ਆ।
ਆਪਾਂ ਪਾਰ ਦਾ ਕੰਮ ਜੋ ਹੋਇਆ।
ਹਾਂਜੀ ਹਾਂਜੀ, ਆਪਾਂ ਨੂੰ ਤੁਹਾਨੂੰ ਪਤਾ
ਹਾਂ, ਲਓ ਜੀ, ਠੀਕ ਆ। ਤੇ ਇਹ ਮੱਝ ਆ ਦੋਸਤੋ, ਬਾਕੀ
ਚਵਾ ਜੂ ਬਹੁਤ ਸੋਹਣਾ ਲੱਗਾ, ਪੋਲਾ ਥਣ ਵੇਖੋ ਨੋਕ ਵਾਲਾ ਲੱਗਾ
ਸੋ ਥਣ ਥੁਣ ਬਹੁਤ ਸੋਹਣਾ, ਨੋਕ ਵਾਲਾ ਥਣ ਆ, ਠੀਕ ਹੈ ਜੀ, ਕਲਮੀ ਥਣ ਤੇ ਮੋਟੀ ਧਾਰ ਧੂਰ ਬਿਲਕੁਲ।
ਬਹੁਤ ਵੀਰ ਜੀ, ਬਹੁਤ ਜਵਾਈ ਚਵਾਈ ਬਹੁਤ ਇੱਕ ਨੰਬਰ ਦੀ
ਠੀਕ ਆ। ਤੇ ਇਹ ਵੀਰ ਸਤਨਾਮ ਕੀ ਮੁੱਲ ਕਰਾਂਗੇ ਇਹਦਾ?
ਹੈਗੀ। ਤੇ ਵੀਰ ਜੀ 55 ਦੀ ਹੈ ਜੀ, ਪਰ ਆਪਾਂ 50 ਦੀ ਮੈਂ ਦੇ ਦੇਣੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਇਹ 50,000 ਦੀ ਮਿਲ ਜੂਗੀ ਦੋਸਤੋ।
ਵੇਚੀਆਂ 55 ਦੀਆਂ, ਵੇਚੀਆਂ 53 ਦੀਆਂ ਵੇਚੀਆਂ ਜੀ,
ਤੇ ਪੁੱਠਾ ਪਾਠਾ ਇੱਕ ਵਾਰੀ ਤੁਸੀਂ ਵੇਖ ਲਓ, ਦੋਵੇਂ ਪਾਸੇ ਖੁੱਡੇ ਬਿਲਕੁਲ ਇਕਸਾਰ ਤੇ ਸਟੇਟ ਬਿਲਕੁਲ ਬੋਨ ਹੱਡੀ ਤੇ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਹੈ ਜੀ।
ਸਾਰੀ ਚੰਗੀ ਹੈ।
ਤੇ 6 ਕਿਲੋ ਦੁੱਧ 50,000 ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜੂਗੀ ਨੀਲੀ ਰਾਵੀ ਦੀ।
ਹਾਂ, ਲਿਆ ਕੱਢ ਕੇ।
ਲਿਆਓ ਪ੍ਰਤਾਪ ਅਗਲੀ ਮੈਂ। ਅੱਛਾ, ਇਹ ਗੱਭਣ ਆ ਗਈ ਹੈ ਜੀ, ਤੋਕੜ।
ਨਹੀਂ ਵੀਰ ਜੀ, ਇਹ ਵੀ ਤੋਕੜਾ ਜੀ। ਹਾਂਜੀ,
ਲਓ ਜੀ, ਅਗਲੀ ਮੱਝ ਵੀ ਤੋਕੜ ਆ ਦੋਸਤੋ। ਤੇ ਅੱਛਾ, ਇਹਦਾ ਸਮਾਂ ਵੈਸੇ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਸਮਾਂ ਦੇ ਵੀਰ ਜੀ ਕੋਈ ਮੰਨ ਲਓ 4-4 5-5 ਮਹੀਨੇ ਹੋਏ ਹੋਣਗੇ, ਮਤਲਬ ਜਦੋਂ ਬੱਚੇ ਨਹੀਂ ਹੈਗੇ।
ਦੁੱਧ ਇਸ ਵਕਤ ਕਿੰਨਾ ਕੁ ਥੱਲੇ?
ਇਹਦੇ ਕੋਲ 5.5 ਕਿਲੋ ਦੁੱਧ ਹੈ ਜੀ।
5.5।
ਹਾਂਜੀ, ਮਿਲਦੀ ਇਹ ਵੀ ਭਾਰੇ ਦੇ ਆ, ਚੋਣ ਬਹੁਤ ਚੰਗੀ।
ਲਓ ਜੀ, 5.5, 5.5 ਮਹੀਨੇ ਅਪਰੋਕਸੀਮੇਟਲੀ ਸਮਾਂ ਦੋਸਤੋ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ। ਤੇ ਇਹਦੇ ਥੱਲੇ 5 ਦੋਨੋਂ ਟਾਈਮ ਹੀ, 5.5 ਦੋਵੇਂ ਟਾਈਮ ਹੀ।
5.5 ਕਿਲੋ ਦੋਵਾਂ ਟਾਈਮ ਜੀ। ਹਾਂਜੀ,
ਪਹਾੜੇ ਭੂੜੇ ਤੇ ਕੋਈ ਟੀਕਾ ਟੂਕਾ ਲਿਆ?
ਇਹ ਪਹਾੜੇ ਦੇ ਚਵਾਪ ਸਮਾਂ ਬਹੁਤ ਸੋਹਣਾ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਪਹਾੜੇ ਤੇ ਆ ਦੋਵੇਂ ਡੰਗ ਜਿਹੜੀ ਪਹਾੜੇ ਤੇ ਮਿਲਦੀ ਆ, ਠੀਕ ਆ।
ਰੰਗ ਢੰਗ ਬਹੁਤ, ਫੇਸ ਵਿਖਾ ਦੇ, ਦੂਜਾ ਸੂਆ ਜੀ, ਫੇਸ ਵਿਖਾ ਦੇ।
ਇੱਥੇ ਵੀ ਪਸ਼ੂ ਵੈਸੇ ਨਵੇਂ ਆਏ ਹੁੰਦੇ ਆ। ਅੱਗੇ ਵੀ ਦੋਸਤੋ ਆਪਾਂ ਜ਼ਿਕਰ ਕਰਦੇ ਆ ਵੀ ਜਿਹੜਾ ਪਸ਼ੂ ਪਹਾੜੇ ਤੇ ਮਿਲਦਾ, ਚਲੋ ਖੁਸ਼ ਹੋ ਕੇ ਇੱਥੇ ਵੀ ਜੇਕਰ ਮਿਲਦੀਆਂ ਪਈਆਂ ਤੇ ਤੁਹਾਡੇ ਕੋਲ ਵੀ ਜਾ ਕੇ ਪਹਾੜੇ ਦੇ ਪਸ਼ੂ ਹੀ ਮਿਲੂਗਾ।
ਹਾਂਜੀ
ਉੱਪਰੀ ਥਾਂ ਤੇ ਜਾ ਕੇ ਕਈ ਨਾ ਪਸ਼ੂ ਉਨੀ ਕੀ ਕਰ ਜਾਂਦਾ ਜਿਹੜੇ ਤੋਕੜ ਪਸ਼ੂ ਹੋਣ।
ਹਾਂਜੀ,
ਤੇ ਇਹਨਾਂ ਦਾ ਵੀ ਵੈਸੇ ਕੋਈ ਵੇਰਵਾ ਨਹੀਂ ਦਿੱਤਾ, ਕੋਈ ਪਾਣੀ ਜਾਂ ਕੋਈ ਦੋ ਦੀ ਦਹਾਂ ਪੰਜਾਂ ਦੀ ਕੁਛ ਵੀ।
ਨਹੀਂ ਵੀਰ ਜੀ, ਨਹੀਂ ਨਹੀਂ ਜੀ, ਨਹੀਂ ਆਂਦੇ ਬਣੇ।
ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ।
ਜਿਹਨਾਂ ਤੋਂ ਆਪਾਂ ਇਹ ਡੰਗਰ ਮਾਲ ਲਿਆ ਨਾ, ਮਤਲਬ ਬੰਦੇ ਮਾਲ ਦੀ ਬੱਲੀ ਕਰਦੇ ਰਹਿੰਦੇ ਆ, ਉਹਦੇ ਫਿਰ ਸੌਣ ਸੂਣ ਦੇ ਚੱਕਰ 'ਚ ਨਹੀਂ ਪੈਂਦੇ, ਸ਼ਾਇਦ ਦੁੱਧ ਸ਼ਹਿਰਾਂ ਸ਼ੁਹਿਰਾਂ ਲੱਗਾ ਹੁੰਦਾ ਬਾਹਰ ਦਾ, ਉਹਦੇ ਮਾਲ ਸਾਹਮਣਾ ਔਖਾ ਦਾ, ਤਾਜ਼ਾ ਤੂਜ਼ਾ ਪਾ ਲਈਦਾ।
ਹਾਂਜੀ, ਹਾਂ, ਥੋੜਾ ਜਿਹਾ ਨਾ ਮੈਨੂੰ ਲੱਗਦਾ ਵੀ ਜਦੋਂ ਬੇਧਿਆਨਾ ਬੰਦਾ ਹੋ ਜੇ ਉਦੋਂ ਥੋੜੀ ਜਿਹੀ ਗੱਲ।
ਹਾਂਜੀ, ਉਹ ਹੋਰ ਵੀਰ ਜੀ, ਉਹ ਤਾਂ ਫਿਰ ਮਤਲਬ ਆ ਧਿਆਨ ਦੀ ਗੱਲ ਆ ਜਦੋਂ।
ਹਰ ਵਰੇ ਵਾਲੀਆਂ ਮੱਝਾਂ ਤਾਂ ਵੈਸੇ ਜ਼ਿਆਦਾਤਰ ਹਰ ਵਰੇ ਆਈਆਂ ਬੋਲ ਬਾਲ ਪੈਂਦੀਆਂ ਨੇ ਤੇ ਇਹ ਵਿੱਚ ਆਈ ਜਾਂਦੀਆਂ ਨੇ, ਪਰ ਇਸ ਤਰ੍ਹਾਂ ਵੀ ਥੋੜਾ ਜਿਹਾ ਆਪ ਅਣਗਹਿਲੀ ਕਰ ਦਈਏ ਤੇ ਟਾਈਮ ਲੰਘ ਜਾਂਦਾ।
ਹਾਂਜੀ, ਹਾਂਜੀ ਹਾਂਜੀ, ਹਾਂ ਲੰਘ ਜਾਂਦਾ ਜੀ। ਹਾਂਜੀ,
ਤੇ ਲੈ ਵੀ ਵੀਰ ਸਤਨਾਮ, ਉਹ ਜਿਹੜੀ ਆਪਾਂ ਲਾਸਟ ਵਿੱਚ ਦਿਖਾਈ ਆ 5.5 ਕਿਲੋ ਦੁੱਧ ਵਾਲੀ, ਉਹ ਕਿੰਨੇ ਦੀ ਦੇਣੀ ਆ ਤੋਕੜ?
ਉਹ ਵੀ ਹਾਂਜੀ, ਮੈਂ ਵੀਰ ਜੀ ਭਾਵੇਂ 52 53 ਦੀ ਵੇਚ ਲਈਏ, ਉਹਦਾ ਆਪਾਂ ਦੋ ਛੱਡ ਦੇਣਾ 50 ਦਾ।
ਹਾਂਜੀ, 50 ਚੋਂ 2।
ਹਾਂਜੀ, ਤੇ ਬੇਨਤੀ ਹੈ ਵੀ ਰੇਟ ਹੁਣ ਬਿਲਕੁਲ ਨਾ ਆਪਾਂ ਮਤਲਬ ਉਹ ਲੈਣ ਵਾਲੇ ਕੀਤੇ ਆ ਜੀ। ਇਹ ਨਾ ਫੇਰ ਕੋਈ ਆਖਣ ਵੀ ਸਾਡੀ ਕਮਾਈ ਰੱਖ ਕੇ ਜਾਂ ਅਸੀਂ ਘਟਾਉਣ ਵਾਲਾ ਕੰਮ ਨਹੀਂ ਕੀਤਾ।
ਹਾਂ ਹਾਂ ਹਾਂ
ਹਾਂਜੀ,
ਆਖਣ ਨੂੰ ਤੇ ਨਾਲੇ ਭਾਜੀ ਕਈਆਂ ਕਿਸੇ ਕੋ ਆਖਣਾ, ਕਿਸੇ ਕੋ ਆਖਣ ਵਾਲੇ ਥੋੜੀ।
ਪਰ ਅਸੀਂ ਆਪਦੇ ਮਨੋਂ ਜਿਹੜੀ ਗੱਲ ਕੀਤੀ ਅਸੀਂ ਉੱਤੇ ਪੱਕੇ ਆ ਜੀ।
ਹਾਂ, ਨਹੀਂ ਸਹੀ ਗੱਲ ਆ।
ਹਾਂਜੀ, ਹੁਣ ਵੀਰ ਜੀ ਵੇਚੀਆਂ 52 52 53 53 ਹਜ਼ਾਰ ਦੀਆਂ ਮਹੀਆਂ ਆਪਾਂ ਤੁਹਾਡੀ ਮਤਲਬ ਚੈਨਲ ਤੇ ਵਿਕੀਆਂ ਵਾ, ਤੇ ਤੁਸੀਂ ਪਾਉਂਦੇ ਰਹੇ, ਪਰ ਨਹੀਂ ਮਤਲਬ ਅਸੀਂ ਬਾਹਰ ਸੁੱਖ ਰੱਖੇ ਕੋਈ ਨਹੀਂ।
ਲਓ ਜੀ, ਲਓ ਦੋਸਤੋ, ਹਾਂ ਹਾਂ ਹਾਂ,
ਹਾਂ,
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਮਾਲ ਤਕਰੀਬਨ ਤੁਸੀਂ ਵੇਖਦੇ ਅਨੁਸਾਰ ਤੁਹਾਨੂੰ ਪਤਾ ਲੱਗ ਜਾਣਾ ਵੀ ਕੋਈ ਜ਼ਿਆਦਾ ਨਜਾਇਜ਼ ਨਹੀਂ ਗੇ, ਪਸ਼ੂ ਦੇ ਅਕੋਰਡਿੰਗ ਮੁੱਲ ਕੀਤੇ ਆ।
ਜਰਸੀ
ਵੈਸੇ ਜੋ ਚਲੋ ਅੱਗੋਂ ਆਇਆ, ਨਾਰਮਲੀ ਇੱਕ ਮੈਂ ਛੋਟੀ ਜਿਹੀ ਗੱਲ ਕਰਦਾ ਵੀ ਚਲੋ ਜਲ ਪਾਣੀ ਤਾਂ ਹਰ ਇੱਕ ਵੀਰ ਨੇ ਲੈਣਾ ਕਿਉਂਕਿ ਖੇਚਲਾਂ ਬਹੁਤ ਪੈਂਦੀਆਂ, ਪਰ ਉਹ ਗੱਲਬਾਤ ਨਹੀਂ ਮਤਲਬ ਕਿ ਵੀ ਜ਼ਿਆਦਾ ਮਾਰਜਨ ਰੱਖ ਕੇ ਅੱਜ ਪਸ਼ੂ ਦਿੱਤੇ ਜਾਣਗੇ।
ਡੱਕ ਲੈ, ਡੱਕ ਲੈ, ਡੱਕ ਲੈ।
ਆਹ ਬੱਚੀ ਦੋਸਤੋ ਤੁਹਾਨੂੰ ਵਿਖਾਉਣੇ ਆ ਕਿ ਜਰਸੀ ਬਰੀਡ ਦੇ ਵਿੱਚ ਆ, ਜਰਸੀ ਵੈੜ ਆ, ਬਿਲਕੁਲ ਬੋਦੀ ਵਾਲੀ, ਛੋਟੇ ਜਿਹੇ ਕੰਨ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ।
ਦੂਜਾ ਸੂਆ ਜਰਸੀ ਆ ਜੀ। ਹਾਂਜੀ
ਬਾਕੀ ਥਣ ਭਾਂਡੇ ਵੱਲੋਂ ਪੂਰੀ ਖਬਰਦਾਰ ਆ ਕਰਮਾਂ ਵਾਲੀ, ਠੀਕ ਆ ਜੀ, ਮਗਰੇ ਪਾਈ ਫਿਰਦੀ ਆ।
ਹਾਂਜੀ, ਚੱਪਣ ਤੱਪਣੀ ਬਹੁਤ ਇੱਕੋ ਜਿੱਕਾ ਚਵਾ ਚਾਉ ਹਾਂ।
ਆਹ ਲਓ ਜੀ, ਹਾਂ
ਫੇਸ ਵਿਖਾ ਦੇ ਕਰਾ,
ਆਹ ਲਓ ਜੀ, ਠੀਕ ਆ,
ਨਿੱਕੀ ਜੀ ਬੂਥੀ ਵੇਖੋ।
ਠੀਕ ਆ। ਅੱਛਾ ਵੀਰ ਸਤਨਾਮ, ਇਹਦਾ ਸੂਆ ਦੱਸ ਦਈਏ ਇੱਕ ਦੂਜਾ, ਤੇ ਵੈਸੇ ਤਿਆਰੀ ਵਾਲੀ ਇਹ ਵੀ?
ਦੂਜਾ ਜੀ। ਹਾਂਜੀ, ਬਿਲਕੁਲ ਤਿਆਰੀ ਵਾ ਤੋਂ ਇੱਕ ਅੱਧਾ ਦਿਨ ਲੈ ਜੂ ਜੀ।
ਹਾਂ
ਹਾਂਜੀ, ਆਪਣੇ ਕੋਲ ਤੁਹਾਡੇ ਸਾਹਮਣੇ ਹੁਣੇ ਲਿਆਈ ਤਾਂ ਹੀ ਮਾਲ ਭੁੱਖਾ ਭੱਖਾ ਨਾ, ਤੇ ਮਤਲਬ ਕੱਲ ਮਾਲ ਲਿਆ ਲਿਓ ਤੇ ਅੱਜ ਹੀ ਫਿਰ ਮੰਗਾਇਆ ਸਾਰਾ ਜੀ, ਪੇਟ ਨਹੀਂ ਭਰਿਆ ਜੀ।
ਹਾਂ ਹਾਂ, ਠੀਕ ਹੈ ਜੀ। ਬਾਕੀ ਇੰਨਾ ਵੀ ਚਲੋ ਗਰੰਟੀਆਂ ਤਸੱਲੀਆਂ ਤੇ ਨਹੀਂ ਦਿੱਤੀਆਂ ਜਾਂਦੀਆਂ, ਪਰ ਭਾਂਡੇ ਤੋਂ ਲੱਗਦਾ ਵੀ ਦੁੱਧ ਸੋਹਣਾ ਚਵਾ ਦੂ।
ਦੁੱਧ ਵੇਖੋ ਆਂਦੇ ਵੀ ਅਸੀਂ ਪਹਿਲੇ ਸੂਏ 17 18 ਕਿਲੋ ਚੋਇਆ, ਗਾੜੀ ਜਾਣੇ ਪ੍ਰਮਾਤਮਾ ਚਲੋ ਮਤਲਬ ਤੇ ਲੇਵੇ ਤੋਂ ਜਾਪਦੀ ਆ ਜੀ।
ਹਾਂ
ਬਰੀਡ ਆ ਭਾਜੀ।
ਬਰੀਡ ਚੰਗੀ ਆ ਨਾ, ਕੁਆਲਿਟੀ ਬਹੁਤ ਜ਼ਿਆਦੀ।
ਲਓ ਜੀ, ਸੋ ਕੁਆਲਿਟੀ ਦੋਸਤੋ ਸਾਹਮਣੇ ਤੁਹਾਡੇ ਦੇਸੀ ਰਹੀ ਆ ਤੁਹਾਨੂੰ, ਠੀਕ ਆ।
ਦੂਜਿਆਂ ਨੇ ਤੇ ਨਿੱਕੀ ਪਿੱਕੀ ਆਖਣਾ, ਜਿਹਨੂੰ ਪਤਾ ਉਹਨੇ ਲੈਣੀ।
ਤੇ ਇੱਕ ਪ੍ਰਤਾਪ ਕਿਹੜਾ ਆਪਾਂ ਹੋਰ ਦਵਾ ਦਈਏ ਥੋੜਾ ਜਿਹਾ।
ਇਹ ਹੁਣ ਦਵਾ ਦੇ,
ਜਿਹੜੇ ਤੇ ਤੁਹਾਨੂੰ
ਲਓ ਜੀ, ਤੇ ਝੋਲਾ ਝਾਲਾ ਬੜਾ ਥੱਲੇ ਦੋਸਤੋ, ਵਿਖਾਲਾ ਬੜਾ, ਠੀਕ ਆ।
ਹਾਲੇ ਨੇ ਕੱਢ ਜਾਣੇ ਭਾਵੇਂ 2-3 ਦਿਨ ਹੀ ਕੱਢ ਜੀ।
ਹਾਈਟ ਮੀਡੀਅਮ ਦੇ ਵਿੱਚ ਆ, ਦੋ ਵੀ ਦਿਨ ਕੱਢ ਸਕਦੀ, ਤਿੰਨ ਵੀ ਕੱਢ ਸਕਦੀ ਹੈ।
ਹਾਂਜੀ,
ਪਸ਼ੂ ਜੀ ਧਰਦੇ ਦੋਸਤੋ, ਪਸ਼ੂ 2-4 ਦਿਨ ਕੱਢ ਹੀ ਜਾਂਦਾ। ਬਾਕੀ ਥਣ ਥੁਣ ਪੂਰੇ ਹੱਥੀ ਚਵਾਈ ਵਾਲੇ ਆ ਤੇ ਗਾਂਹ ਨੂੰ ਥਣ ਨਹੀਂ ਹੈਗੇ ਕਿ ਬਿਲਕੁਲ। ਤੁਸੀਂ ਵੇਖੋ ਜਿਹੜਾ ਮਗਰਲਾ ਥਣ ਆ ਪੂਰੇ ਟਿਕਾਣੇ ਤੇ ਲੱਗਾ, ਠੀਕ ਆ ਜੀ। ਮਗਰਲੇ ਪਾਸੇ ਅਗਲੇ ਅਗਲੇ ਟਿਕਾਣੇ ਤੇ ਲੱਗੇ ਆ। ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਜੇ ਆਪਾਂ ਇੱਧਰ ਬਿਲਕੁਲ ਗਿਣਤੀ ਮਿੰਤੀ ਮਾਰ ਗਏ ਤੇ ਆਹ ਦੇਖੋ ਤੁਸੀਂ ਕੋਈ 5-5 6-6 7-7 ਇੰਚ ਤੇ ਥਣ, ਤੇ ਸੱਜੀ ਖੱਬੀ ਬਹਿਣੀ ਦੀ ਜੇਕਰ ਗੱਲ ਕਰੀਏ ਤਾਂ ਗਿੱਠ ਗਿੱਠ ਤੇ ਆ ਵਿੱਥ। ਆਹ ਲਓ, ਆਹ ਲਓ ਜੀ। ਸੋ ਬਾਕੀ ਵੀਰ ਸਤਨਾਮ ਤਿੱਪਣ ਤੁੱਪਣਾ ਭਰਾ ਭਰੂ ਚੰਗਾ ਸੀ।
ਐ ਇੱਕੋ ਜਿਹੀ ਇੱਕੋ ਹੀ ਕਈ ਚੌਂ ਥਣਾਂ ਦਾ ਬਿਲਕੁਲ ਐ ਤਸੱਲੀਆਂ ਹੋਈਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਹੁਤ ਸੋਹਣੀ ਵੈੜ ਆ ਦੋਸਤੋ। ਜਿਆਦੀ ਤੇ ਨਹੀਂ ਆਪਾਂ ਗੱਲ ਕਰਦੇ ਕਿਉਂਕਿ ਭਰਿਆ ਭਾਂਡਾ ਤੇ ਪਾਈਆ ਖੰਡ ਦੁੱਧ ਦੀ ਵੀ ਆਪਾਂ ਜਿਹੜੀ ਕੋਈ ਜ਼ਿਆਦਾ ਸ਼ੋਰਟੀ ਨਹੀਂ ਦੇ ਸਕਦੇ, ਪਰ ਚੰਗਾ ਪਖਾਲੇ ਤੋਂ ਲੱਗਦਾ ਵੀ ਕੋਈ 15 18 18 ਲੀਟਰ ਤੱਕ ਦੁੱਧ ਚਵਾ।
ਤੇ ਨਾਰਾਂ ਨੂਰਾਂ ਵੇਖੋ, ਬਰੀਕ ਬਰੀਕ ਨਾਰਾਂ ਨਾ ਬਹੁਤ ਜ਼ਿਆਦੀਆਂ ਚੜੇ ਤੇ ਚਾਰ ਸਵੇਰੇ।
ਹਾਂ ਲੈ ਵੀ ਵੀਰ ਸਤਨਾਮ, ਇਹਦਾ ਮੁੱਲ ਵੀ ਦੱਸੋ ਫਿਰ।
ਮੁੱਲ ਤੇ ਵੀਰ ਜੀ ਹੁਣ ਆਪਾਂ ਵੀ ਸਵੇਰ ਦੀਆਂ ਵੀਡੀਓ ਬੜੀਆਂ ਵੇਖਿਆ, ਉਹਨਾਂ ਦੇ 55 57 ਚੱਲਣ ਡਿਆ ਸੀ, ਪਰ ਆਪਾਂ 48,000 ਦੀ ਵੱਛੀ ਦੇ
ਆਹ
ਉਹ ਆਪਾਂ ਲੋਕਾਂ ਨਾਲ ਥੋੜੀ ਸਤਨਾਮ
ਦੇਣੀ ਹੈ। ਹਾਂਜੀ,
ਆਹ
ਸਿਆਂ ਰਲਣਾ ਆਪਾਂ ਇਹ।
48 ਦੀ ਵੱਛੀ ਵੀਰ ਜੀ ਦੇ ਦਾਂਗੇ।
48 ਦੀ।
ਹਾਂਜੀ, ਹੈ ਮਤਲਬ 55,000 ਦਾ ਹੀ ਮਾਲ ਆ, ਪਰ ਕੋਈ ਗੱਲ ਨਹੀਂ, ਆਪਾਂ 48,000 ਦੀ ਰੇਟ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂ ਠੀਕ ਹੈ ਜੀ।
ਹਾਂਜੀ, ਬਾਕੀ ਫੇਸ ਫੂਸ ਵੱਲੋਂ ਵੀ ਕੁਆਲਿਟੀ ਵੱਲੋਂ ਨਹੀਂ ਕੋਈ ਸ਼ੱਕ ਕਰਨ ਵਾਲੀ ਦਾ।
ਲਓ ਜੀ, ਨਹੀਂ ਕੁਆਲਿਟੀ ਪੂਰੀ ਆ।
ਹਾਂਜੀ,
ਲਓ ਦੋਸਤੋ, 48,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਪਸੰਦੀਦਾਰ ਵੈੜ ਆ, ਦੁੱਧ ਸੋਹਣਾ ਚਵਾਊਗੀ, ਠੀਕ ਆ, ਕਰਮਾਂ ਵਾਲੀ।
ਤੇ ਅੱਗੇ ਚਲੋ।
ਵਜਨ ਵੀ ਫਿਰ ਪੂਰਾ ਵਾ, ਚਲੋ ਹੁਣ ਥੋੜੀ ਭੁੱਖੀ ਭੱਖੀ ਲੱਗਦੀ ਨਾ, ਤੇ ਵਜਨ ਗੁੱਬ ਗੱਬ ਪੂਰਾ ਕਰਨ ਵਾਲੀ ਦਾ।
ਹਾਂ ਹਾਂ, ਬਹੁਤ ਸੋਹਣੀ ਵੈੜ ਆ, ਜ਼ਰੂਰ ਤੁਸੀਂ ਹੱਥ ਪਾ ਲਿਓ, ਪਸੰਦ ਆਊਗੀ, ਠੀਕ ਆ। ਅੱਗੇ ਵੀਰ ਸਤਨਾਮ ਆ ਕ੍ਰੋਸ ਆ ਗਈ HF, ਤੀਜਾ ਸੂਆ ਦੂਜਾ, ਠੀਕ ਆ ਜੀ।
ਦੂਜਾ ਸੂਆ ਜੀ, ਦੂਜਾ ਦੂਜਾ। ਹਾਂਜੀ, ਗੱਭਣਾ ਜੀ, ਦੇਣੇ ਨੇ 8-10 ਲੈ ਜਾਣੇ ਜੀ।
ਲੈ ਢਿੱਲ ਢੁੱਲ ਬੜੀ ਹੈ ਜੇ, ਲੜਾਂ ਲੁੜਾਂ ਬੜੀਆਂ ਨੇ।
ਹਫ਼ਤਾ ਤੱਕ ਹਾਂਜੀ ਕੱਢ ਜਾਊਗੀ।
ਆਹ ਦੇਖੋ ਜੀ, ਠੀਕ ਆ। ਸੋ ਲੜਾਂ ਲੁੜਾਂ ਬਹੁਤ ਜ਼ਿਆਦੀਆਂ ਦੋਸਤੋ, ਦਿਨ 8 ਲੈ ਜੇ, ਹਫਤਾ ਲੈ ਜੇ, 10 ਦਿਨ ਲੈ ਜੇ, ਸਮਾਂ ਲੈਂਦੀ ਹੈ ਜੇ।
ਹਾਂ ਬਹੁਤ। ਚਲੋ ਜੀ।
ਲਿਆ ਵੀਰ ਪ੍ਰਤਾਪ, ਦੂਜਾ ਸੂਆ ਤੇ ਨਿੱਗਰ ਕਰਮ ਵਾਲੀ ਪੂਰੀ ਆ, ਉੱਤੋਂ ਵੇਖੀਏ ਤੇ ਫੁੱਲ ਨਿੱਗਰ, ਠੀਕ ਹੈ ਜੀ।
ਪੂਰੀ ਵਜਨ ਲੋਡ ਵਾਲੀ
ਤੋ ਰੰਗ ਪ੍ਰਿੰਟ ਵੀ ਜਿਹੜਾ ਤੁਹਾਡੇ ਸਾਹਮਣੇ ਆ ਜੀ, ਠੀਕ ਹੈ ਜੀ। ਬਲੈਕ ਦੇ ਵਿੱਚ ਕੁਝ ਕੁ ਬਰਾਊਨ ਕੰਬੀਨੇਸ਼ਨ, ਸਟੇਟ ਪਟਾ, ਕੱਦ ਕੁੱਦ ਪੂਰਾ ਸੋਹਣਾ, ਠੀਕ ਆ ਜੀ।
ਸਾਰੀ ਚੰਗੀ ਆ ਜੀ।
ਫੁੱਲ ਬੜਾ ਫੁੱਲ ਮਜ਼ਬੂਤ ਆ ਕਰਮਾਂ ਵਾਲੀ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ।
ਜਿੰਨੇ 8 ਦਿਨ ਸਾਹ ਵਾਲੀ ਤੇ ਰੁਪਈਆ 10,000 ਵਛੀ ਦਊਗੀ, ਜਿਸ ਤਰ੍ਹਾਂ ਅਸੀਂ ਪੈਸੇ ਮੁੱਲ ਪਾਉਣਾ
ਹਾਂ ਮਤਲਬ ਕੋਈ 8 ਦਿਨ ਸਾਂਭ ਲਏ ਤੇ ਰੋਟੀ ਚੰਗੀ ਸੋਹਣੀ ਦੇ ਦੂਗੀ।
ਹੈਗੀ ਹੈਗੀ।
ਇਹ ਵਾਦਾ ਭਾਜੀ ਸਾਡਾ 10 ਦਿਨਾਂ ਨੂੰ ਸਾਨੂੰ ਵੇਚਦੇ
ਇਹ ਵੀਰ ਜੀ ਵੱਛੀ ਤੇ ਮੈਂ ਰਾਤ ਰਾਤਾਂ ਨਹੀਂ ਸੀਗਾ ਮਤਲਬ ਪਾਉਣ ਦਾ, ਮੈਨੂੰ ਇਹ ਸੀਗਾ ਆਪਾਂ ਪਿਛਲੀ ਵੀਡੀਓ ਤੋਂ ਪਾਈ ਸੀ ਤੇ ਥੋੜਾ ਮੈਨੂੰ ਇਹ ਮਹਾਂ ਤਿਆਰ ਕਰਕੇ ਵੱਛੀ ਵੇਚਾਂਗੇ, ਪਰ ਇਹ ਨਾ ਵੀ ਜੇ ਹੁਣ ਆਪਾਂ ਪਛਾਣ ਕੀਤੀ ਸੀ।
ਆਹਾ ਲਓ ਜੀ ਦੋਸਤੋ, ਜਿਹੋ ਜਿਹਾ ਦੋਸਤੋ ਅੱਜ ਮਾਲ ਆ ਨਾ, ਚਲੋ ਕੰਪਰੋਮਾਈਜ਼ ਸਮਝੌਤਾ ਨਹੀਂ ਕੀਤਾ ਜਾਂਦਾ ਮਨਾਂ ਦੇ ਨਾਲ।
ਹਾਂਜੀ
ਜਿਹੜੇ ਆਂਦੇ ਨੇ ਵੀ ਬੋਲ ਕੱਢ ਲਿਓ, ਬੋਲ ਪਕਾਉਣੇ ਪੈਂਦੇ ਆ।
ਉਹ ਹਾਂਜੀ ਅੱਜ ਉਹ
ਆਂਦੇ ਆ।
ਮੈਨੂੰ ਲੱਗਦਾ ਵੀ ਜਿਹੜਾ ਚਲੋ ਜੀ ਚਲੋ, ਬਹੁਤ ਵਧੀਆ।
ਹਾਂਜੀ
ਤੇ ਵੀਰ ਸਤਨਾਮ, ਇਹ ਅੱਜ ਆਪਾਂ ਕਿੰਨੇ ਦੀ ਦੇ ਦੇਣੀ ਬਾਈ?
ਅੱਜ ਵੀਰ ਜੀ ਵੱਛੀ ਦੇਣੀ 65,000 ਦੀ।
65,000 ਦੀ, ਠੀਕ ਹੈ।
ਹਾਂ, ਜਿੰਨੇ 8 ਦਿਨ ਪੱਠੇ ਪਾ ਲਏ 10,000 ਦੀ ਗੁੱਟੀ ਵੱਛੀ ਦੇ ਵਿੱਚ ਜੀ, ਹੈ ਕਿ ਨਹੀਂ?
ਆ ਠੀਕ ਹੈ ਜੀ, ਬਿਲਕੁਲ ਬਿਲਕੁਲ,
ਹਾਂ, ਪਰ ਆਪਾਂ 65 ਦੀ ਵੱਛੀ ਦੇ ਦੇਣੀ, ਕੋਈ ਗੱਲ ਨਹੀਂ, ਮਾਰਾ ਸੁੱਖ ਨਹੀਂ ਹੁਣ
ਹੋਰ ਛੱਡ ਦੇ ਸਤਨਾਮ ਸਿੰਘ ਭਾਜੀ ਦਾ ਵੀਡੀਓ ਦਾ ਖਰਚਾ ਆਪਾਂ ਕੋਈ ਨਹੀਂ ਦੇਵਾਂਗੇ, ਕੋਈ ਗੱਲ ਨਹੀਂ, ਛੱਡ ਦੇ।
ਤੇ 500 ਛੱਡ ਦਾਂਗੇ।
ਠੀਕ ਹੈ ਜੀ।
ਆਹ
500 ਦਾ ਕੀ ਛੱਡਣਾ, 2000 ਰੁਪਏ ਛੱਡ ਕੇ ਕੋਈ ਨਹੀਂ, 2500 2000 ਰੁਪਏ ਛੱਡ ਦਾਂਗੇ, ਕੋਈ ਗੱਲ ਨਹੀਂ।
65,000 ਚੋਂ 63,000 ਹੋ ਗਿਆ।
ਰੇਟ ਹੋ ਗਿਆ ਕਿ ਇਹ ਹੁਣ ਚਲੋ ਪੱਲਿਓਂ ਪੈਣ ਵਾਲੀ ਗੱਲ ਜੀ।
2500 ਛੱਡ ਦਾਂਗੇ।
ਚਲੋ ਜੀ ਚਲੋ ਜੀ।
ਕੀ ਕਰਨ ਆ?
ਜਿਹੜੀ ਗੱਲ ਹੁਣ ਕਰ ਲਈ ਆ, ਕੋਈ ਗੱਲ ਨਹੀਂ ਜ਼ਿਆਦਾ।
ਲਓ ਵੀ ਦੋਸਤੋ, 2500 ਛੱਡ ਦਿੱਤਾ 65,000 ਦੇ ਵਿੱਚੋਂ, ਸਾਢੇ ਫਿਰ 62 ਦੀ ਹੋ ਗਈ।
ਹਾਂਜੀ,
ਆਹ ਸਾਢੇ ਬਾਰਾਂ ਦੀ, ਸਾਢੇ 65 ਦੀ ਵੱਛੀ ਲਈ ਜੀ ਉਤਰਾ।
ਹਾਂਜੀ ਆ ਚਲੋ ਠੀਕ ਹੈ ਜੀ। ਸਾਢੇ 62 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ ਤੇ ਪੂਰੀ ਕਰਮਾਂ ਵਾਲੀ ਘੋੜਿਆਂ ਵਰਗੀ ਆ, ਮਜ਼ਬੂਤ ਉੱਚੇ ਕੱਦ ਕਾਠ ਦੇ ਵਿੱਚ। ਸੋ ਥਣ ਦੇ ਵੀ ਬੜੀ ਵੇਖੋ ਸੁੰਦਰ ਹੈਗੀ ਆ। ਆ ਦੇ
ਸਾਰੀ ਵੀਰ ਜੀ ਚੰਗੀ, ਸਿਰਫ ਇਹੋ ਹੀ ਪੱਠੇ 8 ਦਿਨ ਪਾਉਣੇ ਪੈਣੇ ਜੀ।
ਹਾਂ
ਤੇ ਖੁੱਡਾ ਖੱਡਾ ਵੱਛੀ ਪੂਰੀ ਨਿੱਗਰ ਵੱਛੀ ਆ, ਇਹ ਨੀ ਕੋਈ ਲਿੱਸੀ ਮਾੜੀ ਆ।
ਬਿਲਕੁਲ ਜੀ ਬਿਲਕੁਲ, ਵੱਡੀ ਆ, ਕੋਈ ਛੋਟੀ ਜਿਹੀ ਨਹੀਂ ਗੀ, ਵੱਡੀ ਆ, ਠੀਕ ਆ ਜੀ।
ਹਾਂ ਹਾਂਜੀ
ਨਾਲ ਇੱਕ ਜਰਸੀ ਜਿਹੜੀ ਮੀਡੀਅਮ ਦਰਮਿਆਨੀ ਹਾਈਟ ਦੀ ਖੜੀ ਤੁਹਾਨੂੰ ਨਜ਼ਰ ਆ ਰਹੀ ਆ, ਉਹ ਤੋਂ ਤੁਸੀਂ ਅੰਦਾਜ਼ਾ ਲਾ ਹੀ ਲੈਣਾ।
ਆ ਆਈ ਆ। ਹਾਂਜੀ ਹਾਂਜੀ ਚਲੋ ਜਾਓ ਜੀ।
ਲੈ ਵੀ ਵੀਰ ਸਤਨਾਮ, ਅੱਗੇ ਆ ਗਈ ਆਪਣੇ ਕੋਲ ਬਲੈਕ ਰੰਗ ਦੇ ਵਿੱਚ, ਬਲੈਕ ਡਾਇਮੰਡ ਹੈ, ਦੂਜਾ ਹੀ ਸੁੰਦੀ ਆ।
ਇਹ ਬਲੈਕ, ਇਹ ਵੀ ਦੂਜਾ ਸੂਆ ਜੀ। ਹਾਂਜੀ, ਦੂਜੇ ਦਿਨ ਇਹਨੇ ਵੀ 8-10 ਲੈ ਹੀ ਜਾਣੇ, 8 ਦਿਨ ਤਾਂ ਆਰਾਮ ਨਾਲ ਲੈ ਜੂ ਮੇਰੇ ਸਾਹ।
ਲਓ ਜੀ, 8 ਕੁ ਦਿਨ ਦੋਸਤੋ ਸਮਾਂ ਲੈ ਜਾਊਗੀ ਤੇ ਕ੍ਰੋਸ ਅੰਗ ਦੇ ਵਿੱਚ ਆ ਇਹ ਵੀ ਬੈੜ।
ਨਿੱਗਰ ਬਹੁਤ, ਵਜਨ ਪੂਰਾ ਫੁੱਲ ਮਾਲ ਸਾਰਾ ਵੀਰ ਜੀ ਗਰਮੀ ਵਾਲਾ ਵਾ।
ਬਿਲਕੁਲ ਜੀ ਬਿਲਕੁਲ। ਤੇ ਸੈਕਿੰਡ ਸੂਆ, ਦੂਜਾ ਸੂਆ ਸੂਣ ਵਾਲੀ ਆ ਤੇ ਸਮਾਂ ਲੈ ਜਾਊ ਵੀ 8-10, 8 ਕੁ ਦਿਨ,
8 ਦਿਨ ਅਸੀਂ ਵੀ ਆਰਾਮ ਨਾਲ ਹੋ ਸਕਦਾ ਭਾਵੇਂ ਦਿਹਾੜੀ ਪਹਿਲਾਂ ਵੀ ਆ ਜਾਏ, ਪਰ ਇੰਨੇ ਕੁ ਦਿਨ ਮੰਨ ਕੇ ਚੱਲੀਏ ਆਪਾਂ।
ਹਫਤਾ ਹੀ ਮੰਨੀਏ।
ਹਾਂਜੀ,
ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਬਾਕੀ ਆ। ਮਾਲ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਅੱਜ ਸਾਰਾ ਗੱਭਣ ਆ, ਜ਼ਿਆਦਾਤਰ ਨਗ ਜਿਹੜੇ ਸਾਰੇ ਗੱਭਣ ਤਿਆਰੀ ਵਾਲੇ ਆ ਤੇ ਕੋਈ ਪੰਜਾਂ ਪੰਜਾਂ ਛੇਆਂ ਛੇਆਂ ਦਿਨਾਂ ਦੇ ਵਿੱਚ ਇਹ ਕਰਮਾਂ ਵਾਲੇ ਸੂੰਦੇ ਆ ਤੇ ਕੋਈ ਜ਼ਿਆਦਾ ਲੇਟ ਫਸੇਟ ਨਹੀਂ ਕੰਮ ਹੈਗਾ ਗਾ, ਬਿਲਕੁਲ ਨੇੜੇ ਹੀ ਆ ਕੰਮ।
ਵੱਛੀ ਪੂਰੀ ਖਬਰਦਾਰ, ਝੋਲੀ ਝਾਲੀ ਬੜੀ ਕਰਮ ਵਾਲੀ।
ਹਾਂਜੀ ਹਾਂਜੀ।
ਲਓ ਜੀ, ਠੀਕ ਆ ਜੀ। ਤਾਂ ਥਣ ਥੁਣ ਵੀ ਜਿਹੜੇ ਪੂਰੇ ਹੱਥੀ ਚਵਾਈ ਵਾਲੇ ਲੱਗੇ ਆ, ਚਾਰੇ ਥਣ ਬਹੁਤ ਸੋਹਣੇ।
ਹਾਂ, ਫਿਰ ਸੀਲ ਸਣੀ ਐਨ ਵੀ ਕੋਈ ਉਹੀ ਨਕਮੀਆਂ ਵਾ।
ਹਾਂ,
ਦੇਖੋ ਜਿੱਦਾਂ ਮਰਜ਼ੀ ਚਮੜੇ ਫਿਰੋ, ਗੱਲਬਾਤ ਨਹੀਂ।
ਲਓ ਜੀ। ਲੈ ਵੀ ਵੀਰ ਸਤਨਾਮ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇੱਕੋ ਹੀ ਨਾ ਕਰਦੀ ਹਰ ਦੋਨਾਂ।
ਨਹੀਂ, ਜਾਇਜ਼ ਕਰੀਏ, ਥੱਲੇ ਵੀ ਕਰ ਦਈਏ ਇਹਦਾ ਵੀ।
60,000 ਦੀ ਦੇ ਦਾਂਗੇ।
ਨਹੀਂ,
60,000 ਦੇ।
ਆਹ 60 ਦੀ ਦੇ ਦਾਂਗੇ, ਕੋਈ ਗੱਲ ਨੀ।
ਇੱਕੋ ਕਾਤੋਂ ਆਪਾਂ ਕਰਨਾ ਜਿਹੜੀ ਆਪਾਂ ਗੱਲ ਕੀਤੀ, ਮੁੱਲ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਹੁਣ ਤੇ।
ਵੱਛੀ ਵੀਰ ਜੀ ਵੱਡੀ ਉਸ ਤਰ੍ਹਾਂ।
ਹਾਂ,
ਮੁੱਲਾਂ ਵਾਲਾ ਨਹੀਂ ਚੱਕਰ ਕੀਤਾ ਭਾਜੀ, ਜਿਹੜੀ ਗੱਲ।
ਪ੍ਰਤਾਪ ਸੋਹਣੀ ਡੋਲਦਾ।
ਫੇਰ ਹੁਣ
ਤੇ ਮੈਂ ਡੋਲਣਾ ਕਾਹਦਾ, ਮੈਂ ਜਦੋਂ ਜ਼ਬਾਨ ਕੀਤੀ ਹੈ ਤੇ ਡੋਲਣਾ ਕਾਹਤੋਂ?
10 ਪ੍ਰਤਾਪ ਫਿਰ ਕੋਈ ਕਰ।
ਹਾਂ, 60 ਦੀ ਇਹ ਜਾਊਗੀ, ਜਿੰਨੇ ਦੀ ਲਈ ਉਹਨੇ ਦੀ ਜਾਊ।
60 ਦੀ ਵੀਰ ਜੀ, 60 ਦੀ ਬਿਲਕੁਲ ਉਸੇ ਰੇਟ ਤੇ ਹੀ ਆ, ਉਸੇ ਰੇਟ ਤੇ।
60 ਦੀ।
ਹਾਂਜੀ,
ਹਾਂ, ਇਹ ਨਹੀਂ ਭਾਜੀ ਕਿਹਾ ਵੀਡੀਓ ਸਾਰੇ ਵੇਖਣ ਦੇ, ਜੋ ਗੱਲ ਹੋਊਗੀ ਸੱਚ ਹੋਊ।
ਇਹ ਵੇਖਣੀ ਵੀਰ ਜੀ, ਵੇਖੋ
ਹਾਂ
ਕਈਆਂ ਹੁਣ ਆਖਣਾ ਇਹ ਆ ਪੈਸੇ ਲੈ ਲੈ, ਇੱਕ ਆਂਦਾ ਮੈਨੂੰ ਸਵੇਰੇ ਫੋਨ ਲਾ ਕੇ ਇਹਦੇ ਵਿੱਚ ਵੀ ਰੁਪਈਆ 2-2 ਹਜ਼ਾਰ ਰੱਖ ਲੈਣਾ।
ਕੰਮ।
ਮੈਂ ਕਿਹਾ ਉਹ ਗੱਲ ਨਹੀਂ ਬਣਨੀ।
ਹਾਂ
ਇਹ ਵੱਛੀਆਂ ਵਾਲਿਆਂ ਦੇ ਸਾਡੇ ਕੋਲ ਫੋਨ ਨੰਬਰ ਆ, ਗੱਲ ਕਰਵਾਵਾਂਗੇ।
ਨਹੀਂ, ਇਹ ਕੰਮ ਨਹੀਂ ਕੋਈ ਚੱਕਰ ਨਾਲ ਤੁਹਾਨੂੰ ਪਤਾ
ਹਾਂ, ਚਲੋ ਜੀ, ਕੋਈ ਗੱਲ, ਤੁਹਾਡੇ ਤੇ ਇਤਬਾਰ ਆ।
ਵੀ ਝੂਠ ਤੋਂ ਭਾਵੇਂ ਹੋਊ ਗੱਲ ਨਹੀਂ।
ਬਾਕੀ ਜਿਹੜੇ ਭਰਾ ਕੋਲੋਂ ਆਈ
ਵੇਖੋ ਜੀ, ਹਾਂ,
ਇਹ ਥੋੜੀ ਵੀਡੀਓ ਤੇ ਵੇਖ ਕੇ ਗੱਲ ਫਿਰ
ਗਈ ਆ ਉਹ
ਹਰ ਇੱਕ ਕੋਲ ਮੋਬਾਈਲ ਹੈ, ਹਰ ਇੱਕ ਵੇਖਦਾ,
ਮਨ ਚ
ਵੀ ਦੇਖਦੇ ਹੀ ਆ,
ਹਾਂ
ਸਾਰਾ ਮੁਲਕ ਵੇਖਦਾ ਜੀ।
ਕਿਉਂਕਿ ਸਾਰੇ ਜਿੱਥੋਂ ਆਈਆਂ ਉਹਨਾਂ ਵੀਡੀਓ ਤਾਂ ਦੇਖਣੀ ਆ।
ਹਾਂਜੀ, ਤੇ
ਹਾਂ,
ਕਿਸੇ ਨੂੰ ਰੋਕ ਤਾਂ ਆਪਾਂ ਸਕਦੇ ਨਹੀਂ ਵੀ ਆਹ ਵੀਡੀਓ ਨਾ ਵੇਖਿਓ।
ਨਾਲੇ ਅਸੀਂ ਕੋਈ ਪਰਦਾ ਨਹੀਂ ਰੱਖਿਆ। ਅਸੀਂ ਮੈਂ ਆਹ ਮੱਝ ਲਈ ਨਾ, ਨੀਲੀ ਰਾਵੀ ਦੀ ਮੈਂ ਲਈ, ਔਰ ਨੀਲੀ ਰਾਵੀ ਦੀ ਮੈਂ ਲਈ ਆ।
ਨਾਲੇ ਭਾਜੀ ਪਿੱਛੇ ਝੂਠ ਮਾਰ ਕੇ ਲੈ ਕੇ ਗਾਂ ਹੀ ਕਿਸ ਤਰ੍ਹਾਂ ਮੁੜ ਕੇ ਜਾਵਾਂਗੇ, ਉਹਨਾਂ ਨੇ ਬੂਹੇ ਸਾਨੂੰ ਨਹੀਂ ਪਤਾ।
ਬਕਾਇਦਾ ਤੁਹਾਡਾ ਦੱਸਿਆ ਵੀ ਰਾਜ ਸੰਧੂ ਤੇ ਚੈਨਲ ਤੇ ਵੀਡੀਓ ਪੈਣੀ ਆ, ਤੇ
ਹਾਂ
ਹਾਂਜੀ, ਆਹ
ਵੀਰ ਮੇਰੇ ਆ ਉਹ ਬੰਦਾ ਟੁੱਟਦਾ ਨਹੀਂ ਲੱਖ ਤੋਂ ਨਿਆਣ ਹੀ ਕੋ ਦਿੰਦਾ ਸੀ ਵੀ ਅਸੀਂ ਇਹ ਕੰਮ ਕਮਾਈ ਨਹੀਂ ਕਰਨੀ, ਅਸੀਂ ਉਸ ਨਾਲ ਮੈਂ ਦੇ ਦੇ।
ਹਾਂ
ਸਹੀ ਆ।
ਫੇਰ ਮੁੜ ਕੇ ਚਲੋ ਥੋੜਾ ਆਖੇ ਲੱਗ ਗਿਆ, ਉਹਨੇ ਵੋਟਾਂ ਵਰਤਪਾਲ ਨੂੰ ਪਾਈਆਂ ਤਾਂ ਚਲੋ ਮੇਰਾ ਯੋਗਦਾਨ ਪੈ ਜਾਊਗਾ।
ਆ
ਹਾਂ, ਸਹੀ
ਬੜਾ ਖੁਸ਼ ਆ।
ਨਹੀਂ ਨਹੀਂ, ਬਿਲਕੁਲ ਬੜੀ ਵਧੀਆ ਗੱਲ।
ਤਦ ਕਰਕੇ ਉਹਨੇ ਚਲੋ ਨਾਲ ਆਈ ਸੀ ਜੇ।
ਹਾਂਜੀ, ਹੋਰ ਅਸੀਂ ਤੁਹਾਡਾ ਬਕਾਇਦਾ ਦੱਸਿਆ ਵੀ ਰਾਜ ਸੰਧੂ ਚੈਨਲ ਤੇ ਚੱਲਣੀ ਵੀਡੀਓ, ਵੇਖਿਓ ਵੀ।
ਬਿਲਕੁਲ, ਇਹ ਪ੍ਰੇਮ ਹੀ ਹੈ ਜੀ, ਜਿਹੜੇ ਵੀ ਮਹਿਕਮੇ 'ਚ, ਜਿਹੜੇ ਵੀ ਆਪਾਂ ਕੰਮ 'ਚ ਆ, ਉਸੇ
ਹਾਂਜੀ ਹਾਂਜੀ,
ਹੁਣ ਕਈਆਂ ਨੇ ਆਖਣਾ ਵਾ ਵੀ ਪ੍ਰਤਾਪ ਨੇ ਉਧਰੋਂ ਪੈਸੇ ਛੱਡੇ।
ਕੰਮ ਦੇ।
ਉਹ ਮੈਨੂੰ ਆਖਿਆ ਵਾ ਵੀ ਕੋਈ ਨਹੀਂ, ਮੈਨੂੰ ਦਲਾਲੀ ਨਾ ਦਵੀਂ, ਆਪਾਂ ਵੀਡੀਓ ਦਾ ਖਰਚਾ ਵੀ ਭਰਾਂਗੇ, ਥੋੜੀ ਗੱਲ ਹੈ।
ਚਲੋ ਬਹੁਤ ਵਧੀਆ ਗੱਲ ਹੈ।
ਇਹ ਗੱਲ ਹੈ ਸਾਹਿਬ ਆਪਾਂ ਇਹ।
ਹਾਂ, ਨਹੀਂ ਸਾਰੇ ਸਹਿਯੋਗ ਨਾਲ ਹੀ ਹੈ ਕੰਮ ਜੀ।
ਚਲੋ ਹਾਂਜੀ, ਇਹ ਤੀਜਾ ਸੂਆ ਜੀ।
ਲਓ ਵੀ ਭਰਾਵੋ, ਇੱਕ ਆਹ ਤੁਹਾਨੂੰ ਨਗ ਦਿਖਾਉਣੇ ਆ, ਤੀਜਾ ਸੂਆ ਸੂਣੀ ਆ, ਠੀਕ ਆ।
ਹਾਂਜੀ, ਪੂਰੀ ਨਿੱਗਰ ਵਜਨ ਵੇਖੋ,
ਸੋ ਨਿੱਗਰ ਨੁਗਰ ਇਹ ਵੀ ਮਾਲਕ ਦੀ ਕਿਰਪਾ ਨਾਲ ਪੂਰੀ ਹੈ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ HF ਦਾ ਕ੍ਰੋਸ ਮੰਨ ਸਕਦਾ ਭਰਾ।
ਥਣ ਵੀ ਰੋਗ ਰੋਗ ਲੱਗਾ ਜੀ।
ਨਿੱਗਰ ਬੜੀ ਹੈ, ਠੀਕ ਹੈ ਜੀ। ਵਜਨ ਲੋਡ ਤੁਸੀਂ ਜਦੋਂ ਇੱਥੇ ਆਣ ਕੇ ਵੇਖੋਗੇ ਤੇ ਮੈਨੂੰ ਲੱਗਦਾ ਉਦੋਂ ਵਧੇਰੇ ਖੁਸ਼ੀ ਹੋਊਗੀ ਤੁਹਾਨੂੰ ਵੀ। ਪੂਰੇ ਵਜਨ ਲੋਡ ਵਾਲੀ ਆ, ਭਾਰੀ ਆ ਪੇਟ ਪੂੜ ਵਾਲੇ ਪਾਸਿਓਂ, ਸਰੀਰ ਪਾਸਿਓਂ, ਠੀਕ ਆ। ਤੇ ਥਣ ਲੇਵੇ ਦੀ ਬੜੀ ਸੁੰਦਰ ਆ, ਠੀਕ ਆ।
ਇਹ ਵੀ ਹੁਣੇ ਕਰਮ ਵਾਲੀ ਆਈ ਹਲੇ 5-7 ਮਿੰਟ।
ਫਾੜੀ ਵਾਲਾ ਚੱਡਾ। ਤੇ ਦਿਨ ਦਾ ਸਤਨਾਮ ਇਹਦੇ 5 6 7।
ਇਹ ਵੀ ਇੰਨੇ ਕੁ ਵੱਧ ਤੋਂ 5-4 ਦਿਨ ਦੀ।
ਠੀਕ ਹੈ ਜੀ।
ਹਾਂਜੀ, ਬੋਲਾ ਭੰਨਿਆ ਵਾ ਤੂੰ ਤਾਂ ਲੈ ਜਾਊ 2-4 ਦਿਨ।
ਲਓ ਜੀ, ਠੀਕ ਹੈ ਜੀ। ਸੋ ਰਿਕਾਰਡ ਇਹ ਵੀ ਤੋੜੂਗੀ ਦੋਸਤੋ ਥੱਲਿਓਂ ਬੰਨ ਵਾਲੇ ਕਰਮਾਂ ਵਾਲੀ। ਅਜੇ ਦਿਨ ਬਾਕੀ ਆ, ਉਹਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਹਜੇ ਸਮਾਂ ਪਿਆ ਹੈ 5-7। ਤੇ ਚੰਗੀ ਨਿੱਗਰ, ਕੱਦ ਵੀ ਵੱਡਾ, ਕਿਉਂਕਿ ਜੇ ਜਰਸੀ HF ਦਾ ਆਪਾਂ ਕ੍ਰੋਸ ਕਿਹਾ ਦੋਸਤੋ ਤੇ ਕੱਦ ਵੱਡਾ ਹੀ ਹੋਊਗਾ, ਕੋਈ ਛੋਟੀ ਦਰਮਿਆਨੀ ਹਾਈਟ ਨਹੀਂ ਗੀ।
ਹਾਂਜੀ, ਬਹੁਤ ਗੋਲ, ਬਹੁਤ ਚੱਪਲ ਹੀ ਬਹੁਤ ਸੋਹਣੀ ਮਾਰਦਾ ਤਾਂ ਆਪ ਹੀ।
ਤੇ ਗੁੱਲ ਗੱਲ ਬਹੁਤ ਵਧੀਆ ਵੇਖੋ। ਹਾਂ, ਨਾ ਲਓ ਜੀ,
ਇੱਧਰ
ਮਾਲ ਸਾਰਾ ਹੀ ਸੁੱਤਾ ਜੀ ਮਾਲ।
ਲਓ ਜੀ, ਠੀਕ ਹੈ।
ਇੱਕੋ ਜਿੱਕਾ ਬੋਲਾ ਹੁੰਦਾ।
ਲਓ ਜੀ, ਇੱਕੋ ਜਿਹਾ ਦੋਸਤੋ ਬੋਲਾ, ਠੀਕ ਆ ਜੀ।
ਹਾਂ, ਹਲੇ ਕਰ ਜਾਊ 2-4 ਦਿਨ, ਕਰ ਜਾਊ ਹਲੇ ਪੂਰਾ, ਮਤਲਬ ਲੋਡ ਨਹੀਂ ਪਾਇਆ, ਕਰ ਜਾਊ 2-3 ਦਿਨ।
ਤੇ ਸੋ ਕੱਢ ਜੂਗੀ।
ਹਾਂਜੀ,
ਬਾਕੀ ਇੱਥੇ ਗਣ ਕੇ 2-4 ਦਿਨਾਂ 'ਚ ਕਰਮ ਵਾਲੀਆਂ ਬਣ ਜਾਂਦੀਆਂ ਨੇ।
ਮਿੰਟੋ ਮਿੰਟ ਹੀ ਬਣ ਜਾਂਦੀਆਂ ਜੀ।
ਲਓ ਵੀ ਦੋਸਤੋ, ਇਹ ਐਨੀਮਲ ਆ। ਬਾਕੀ ਇੱਕ ਵਹਿੜ ਸਤਨਾਮ ਬਾਹਰ ਵੀ ਹੈਗੀ ਆ, ਮਾੜੀ ਕਰਾ ਦਈਏ, ਵਿਖਾ ਦਈਏ।
ਹਾਂਜੀ, ਉਹ ਕੱਚੀ ਸੱਤਾਂ ਦੀ ਗੱਭਣ ਜੀ। ਹਾਂਜੀ, ਇਹਦਾ ਰੇਟ ਦੱਸ ਦਈਏ।
ਆ ਰੇਟ ਦੱਸੋ ਜੀ।
ਰੇਟ ਵੀਰ ਜੀ ਇਹਦਾ ਆਪਾਂ ਦੇ ਦੇਣੀ ਵੱਛੀ 54,000 ਦੀ।
54 ਦੀ।
ਹਾਂਜੀ, ਹੈ ਮਾਲ ਤੇ 60 ਬਾਹਰ ਦਾ, ਪਰ 54 ਦੀ ਦੇਣਾ ਕੋਈ ਨਹੀਂ, ਕੋਈ ਫਰਕ ਨਹੀਂ, ਆਪੇ ਮਹਾਰਾਜ ਨੇ ਕਿਸੇ ਪਾਸੇ ਟਾਹਣੀ ਲਵਾ ਦੇਣੀ ਹੈ।
ਲਓ ਜੀ, 54,000 ਦੀ ਦੋਸਤੋ ਇਹ ਮਿਲ ਜੂ ਤੁਹਾਨੂੰ।
ਹਾਂ ਵੇਖੋ ਇਹਦੇ ਨਾੜਾਂ ਵੇਖੋ ਕਿਹੜੀਆਂ ਕਿਹੜੀਆਂ ਲੱਗੀਆਂ, ਦੇਖੋ।
ਬਾਕੀ ਤੁਸੀਂ ਸਾਰੇ ਸਿਆਣੇ ਜੇ, ਠੀਕ ਹੈ ਜੀ, ਕਿਉਂਕਿ ਨਾ ਤਾਂ ਚੀਜ਼ ਅੱਗੋਂ ਥੋੜੀ ਜਿਹੀ ਫ੍ਰੀ ਮਿਲਦੀ ਆ, ਮੁਫਤ ਮਿਲਦੀ ਆ, ਅੱਗੋਂ ਵੀ ਪੈਸੇ ਮੈਨੂੰ ਲੱਗਦਾ ਰਕਮ ਭਰ ਕੇ ਚੀਜ਼ ਖਰੀਦੀ ਆ।
ਹਾਂਜੀ, ਕੱਲ ਵੀ ਜੀ ਸਾਰੀ ਦਿਹਾੜੀ ਨਹੀਂ ਬੈਠੇ, ਸਾਰੀ ਦਿਹਾੜੀ ਇਸੇ ਕੰਮ ਦੇ, ਖਬਰਾਂ ਵੀ ਅਸੀਂ ਮੋਬਾਈਲ ਉਸੇ ਕੰਨ ਨੇ ਰੱਖਿਆ ਬਾਹਰ।
ਹਾਂ ਹਾਂ
ਇਹਨੇ ਨਾ ਸਰ ਕੰਨ ਨੂੰ ਫੋਨ ਲਾਇਆ, ਮੈਂ ਮੋਟਰਸਾਈਕਲ ਦੱਬੀ ਆਇਆ।
ਹਾਂ ਹਾਂ।
ਅਸੀਂ ਕੱਲ ਇੱਥੇ ਕੰਮ 'ਚ ਹੀ ਰਹੇ ਦੋਵੇਂ ਭਰਾ।
ਅੱਛਾ, ਤੇ ਪ੍ਰਤਾਪ, ਜਦੋਂ ਫਿਰ ਰਿਜ਼ਲਟ ਅਨਾਉਂਸ ਹੋ ਗਏ, ਪਤਾ ਲੱਗ ਗਿਆ ਇੰਨੀ ਲੀਡ ਨਾਲ ਭਾਈ ਸਾਹਿਬ ਹੁਣੀ ਅੱਗੇ ਜਾ ਰਹੇ।
ਤੇ ਸਾਡੇ ਪੈਰ ਉਦੋਂ ਨਹੀਂ ਲੱਗੇ ਤੇ ਅਸੀਂ ਦੋਵੇਂ ਭਰਾਵਾਂ ਉਦੋਂ ਹੀ ਨੇਰੀ ਲੈ ਜਾਂਦੀ ਇਹਨੂੰ।
ਹਾਂ
ਮੈਂ ਕਿਹਾ ਮਾਲ ਪੂਰਾ ਕਰਕੇ ਦੇਣਾ।
ਹਾਂ।
ਇਹ ਸਾਈਆਂ ਸੂਈਆਂ ਕਰਕੇ ਬਿਆਨੇ ਮੈਨੂੰ ਦੇ ਗਏ।
ਹਾਂ, ਨਾਲੇ ਭਾਜੀ ਜਿੱਥੇ ਤੈਨੂੰ ਪਤਾ ਜੱਟ ਮਰਜ਼ੀ ਖਲੋ ਜਾਂਦੇ, ਨੇਰੀਆਂ ਲਿਆ ਦਿੰਦੇ ਆ।
ਮੈਂ ਇਧਰ।
ਇਹਨੂੰ ਮੈਂ ਕਿਹਾ ਪਰਵਾਹ ਨਾ ਕਰ, ਨਾ ਮਰਜ਼ੀ ਕੱਲਾ ਹੀ 100 ਵਰਗਾ ਵਾ, ਨੇਰੀਆਂ ਲਿਆ ਦੂੰ ਮੈਂ।
ਚਲੋ ਬੜਾ ਵੇਖੋ ਬਹੁਤ ਉਤਸ਼ਾਹ ਪ੍ਰਤਾਪ ਸਿੰਘ ਹੋਣੀ ਵੀਰ, ਠੀਕ ਹੈ ਜੀ।
ਹਾਂਜੀ, ਇਹ ਸ਼ਾਹੀ ਵਾਲਾ ਜੀ।
ਤੇ ਇੱਕ ਲਾਲ ਜਿਹੜੀ ਦੋਸਤੋ ਗੁੜ ਵਰਗਾ ਰੰਗ ਆ, ਠੀਕ ਹੈ ਜੀ, ਇਹ ਤੁਹਾਨੂੰ ਵੈੜ ਦਿਖਾਉਣੇ ਆ।
ਹਾਂਜੀ, ਪੂਰੀ ਵੱਡੀ ਜੀ,
ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਸਪੈਸ਼ਲ ਆ, ਕੱਦ ਵੀ ਪੂਰਾ ਉੱਚਾ, ਵੱਡੀ ਵੈੜ ਆ ਤੇ ਸਾਹੀਵਾਲ ਕ੍ਰੋਸ ਦੇ ਵਿੱਚ ਆ।
ਪੂਰੀ ਫੁੱਲ ਵੱਡੀ ਆ ਜੀ।
ਬਹੁਤ ਖੂਬਸੂਰਤ ਦਿੱਖ ਦੁੱਖ ਤੇ ਪੂਰੀ ਮਜ਼ਬੂਤ ਲੰਬੀ ਪੂਰੀ ਆ।
ਦੁੱਧ ਵੀ ਇਹ ਨਾ ਬੰਦੇ ਜਿਹਨਾਂ ਆਪਾਂ ਲਈ ਆ, ਉਹਨਾਂ ਸੂਰ ਸਰ ਜੇ ਪਾਏ ਤੇ ਉਹਨੇ ਮਾਲ ਸਾਂਭਣਾ ਥੋੜਾ ਔਖਾ।
ਹਾਂ,
20 ਕਿਲੋ ਦੁੱਧ ਨਹੀਂ ਚੋਂਦੇ ਨੇ ਹਲੇ।
ਇਹਦੇ ਥੱਲੇ।
ਹਾਂਜੀ ਹਾਂਜੀ, ਤੇ ਸੱਤਾਂ ਦੀ ਗੱਭਣ।
ਅੱਛਾ, ਇਹਦਾ ਸਮਾਂ ਵੈਸੇ 7 ਮਹੀਨਿਆਂ ਦੀ।
ਉਹ ਦੁੱਧ ਵੀ ਆ ਨਾ 5-6 ਕਿਲੋ ਦਿੰਦੀ, ਤੇ ਮੈਂ ਸਿਰਫ ਚੋਣ ਹੁਣ ਨਾ ਮੁੜ ਕੇ ਵੀ ਭੱਜਦਾ ਸੀ ਉਧਰ ਵੀ ਤੇ ਵਿੱਚੇ ਤੀਜੇ ਸੂਏ ਸੂਣਾ ਜੀ।
ਹਾਂ, ਦੁੱਧੋਂ ਡਰਾਈ ਨੂੰ ਹੁਣ ਅੱਗੇ ਤੀਜਾ ਸੁੰਦੀ ਆ। ਲਓ ਵੀ ਦੋਸਤੋ, 7 ਮਹੀਨੇ ਆ, ਵੈਸੇ 2.5-3 ਮਹੀਨੇ ਪਸ਼ੂ ਛੱਡਣਾ ਚਾਹੀਦਾ।
ਹਾਂਜੀ
ਤੇ ਵਹਿੜਾਂ ਦੀ ਜੇਕਰ ਗੱਲ ਕਰ ਲਈਏ ਤਾਂ 9 ਮਹੀਨੇ ਨਾ ਸੂਣਾ ਉੱਪਰ ਕੋਈ 8-7 ਦਿਨ ਟਪਾ ਕੇ।
ਹਾਂਜੀ,
ਤੇ ਫਿਲਹਾਲ 7 ਮਹੀਨੇ ਕੰਪਲੀਟ ਹੋ ਗਏ ਕਿ ਸੱਤਵਾਂ ਲੱਗਾ?
ਨਹੀਂ ਸੱਤਵਾਂ ਜਾਣ ਡਿਆ ਜੀ।
ਸੱਤਵਾਂ ਜਾਂਦਾ ਪਿਆ।
ਹਾਂਜੀ,
ਲਓ ਜੀ, ਦਿਨ ਵੈਸੇ ਟਾਈਮ ਤਾਂ ਫਿਰ ਚਲੋ ਕੋਈ ਨਹੀਂ, 2 ਮਹੀਨੇ 2.5 ਰਹਿ ਗਏ ਸਨ ਚ।
2 ਕੁ ਮਹੀਨੇ ਹੀ ਆ, 2 ਮਹੀਨੇ ਰਹਿ ਗਏ। ਹਾਂਜੀ ਹਾਂਜੀ,
ਹਾਂ, ਤੇ ਇਹ ਸਤਨਾਮ ਬਾਈ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇਹਦੇ ਵਿੱਚ ਹਿਸਾਬ ਨਾਲ ਜਿਹੜਾ ਕਰਮ ਵੀਰ ਭਰਾ ਲੈ ਜੂਗੇ 2 ਮਹੀਨੇ ਸਾਲ ਇਹਦੇ ਦਿਹਾੜੇ ਵਾਲਾ ਕੰਮ ਬਣ ਜਾਣਾ ਜੀ।
ਹਾਂ,
25,000 ਦੀ ਦੇ ਦਾਂਗੇ।
25,000 ਦੀ।
ਹਾਂਜੀ, 50-55,000 ਦੀ ਜੋ ਹੈਗੀ ਆ।
ਲਓ ਜੀ। ਹੂੰ
ਭਾਜੀ ਸੁਭਾਅ ਬੜਾ ਠੰਡੀ ਧੀਰੀ ਆ, ਕਿਤੇ ਇਹ ਨਹੀਂ ਵੀ ਭਾਜੀ ਸ਼ਰੂਕੜਿਆ
ਚਲੋ ਮਤਲਬ ਜਿਹਨੇ 2 ਮਹੀਨੇ ਪੱਠੇ ਪਾਲੇ, ਹੈਗੀ ਠੰਡੀ। ਦੁੱਧ ਵੀ 20 ਕਿਲੋ ਬੰਦਿਆਂ ਨੇ ਫੁੱਲ ਗਰੰਟੀ ਆਪਾਂ ਨੂੰ ਦਿੱਤੀ, ਨੇ 20 ਕਿਲੋ ਦੁੱਧ ਚੋਇਆ ਉਹਨਾਂ ਨੇ, ਸੂਰ ਸਾਰ ਜੇ ਪਾਏ ਤੇ ਉਹਦੇ ਫਿਰ ਮਾਲ ਡੰਗਰ ਸਾਹਮਣਾ ਔਖਾ ਹੋ ਜਾਂਦਾ।
ਹਾਂ, ਠੀਕ ਆ ਜੀ, ਠੀਕ।
ਹਾਂਜੀ, ਜਨਾਨੀਆਂ ਚੋਂਦੀਆਂ ਨਹੀਂ, ਉਹ ਆਂਹਦਾ ਕੋਈ ਪਰਵਾਹ ਨਹੀਂ ਕਰਦੀ।
ਸਾਈ ਵਾਲੇ ਆ ਭਾਜੀ।
ਲਓ ਜੀ, ਇਹ ਨਹੀਂ ਪੈਰ ਪੱਟਦੀ ਵਿਚਾਰੀ ਹਲਾਇਆ ਵੀ।
ਹਾਂਜੀ ਹਾਂਜੀ,
ਤੇ 7 ਮਹੀਨਿਆਂ ਦੀ ਦੋਸਤੋ ਇਹ ਗੱਭਣ, ਤੇ ਤਕਰੀਬਨ ਅੱਗੇ ਸਮਾਂ ਤੁਸੀਂ ਕਾਊਂਟ ਕਰ ਲਿਓ, ਤੀਜਾ ਸੂਆ ਸੂਣੀ ਆ, ਚੰਗੀ ਰੁੱਤ ਚ ਹੈ ਤੇ ਦਿਨ ਫਰਕੇ ਆਏ ਨੇ, ਠੰਡੇ ਆਏ ਨੇ।
ਗਾੜੀਆਂ ਨੇ ਫੇਰ ਸਿਆਲ ਤੇ ਸੂਣਾ, ਫੇਰ ਸਾਰਾ ਸਿਆਲ ਨਹੀਂ ਆ ਰਹੇ ਤੇ। ਹਾਂਜੀ ਹਾਂਜੀ, ਆ ਆਏ ਨੇ। ਹਾਂਜੀ ਆ
ਲਓ ਵੀ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਸਤਨਾਮ ਸਿੰਘ ਹੋਣਾ ਦੇ ਕੋਲ ਤੇ ਬਾਈ ਪ੍ਰਤਾਪ ਸਿੰਘ ਹੋਣਾ ਦੇ ਕੋਲ। ਟੋਟਲ 9 ਨਾਗ ਆਪਾਂ ਤੁਹਾਨੂੰ ਦਿਖਾਤੇ ਆ, 5 ਵਹਿੜਾਂ, 4 ਮੱਝਾਂ ਝੋਟੀਆਂ, ਠੀਕ ਆ ਜੀ।
ਹਾਂਜੀ,
ਸੋ ਪਸ਼ੂ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ।
ਉਹ ਤੇ ਮਹਾਰਾਜ ਦੀ ਕਿਰਪਾ ਜੀ, ਮਾਲ ਚਲੋ ਮਹਾਰਾਜ ਸੁੱਖ ਰੱਖੇ ਵੇਖਦਾ ਹੋਈਏ, ਚਲੋ ਮਾਲਕ ਨੇ ਕੋਈ ਤੁਹਾਡੇ ਪੈਰਾਂ ਪਿੱਛੇ ਜਾਂ ਕੋਈ ਮਹਾਰਾਜ ਦੀ ਕਿਰਪਾ ਕਹਿ ਲਓ, ਜਿਹੜਾ ਕੋਈ ਭੈਣ ਭਰਾ ਯਕੀਨ ਭਰੋਸਾ ਕਰਦਾ ਮਾਲ ਮਹਾਰਾਜ ਦੀ ਕਿਰਪਾ ਨਾਲ ਮਿੰਟੋ ਮਿੰਟ ਸੇਲ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਹਾਂਜੀ,
ਤੁਹਾਡੇ ਆਸਰੇ ਤੇ ਹੀ ਆ, ਨਾਲੇ ਸੰਧੂ ਸਾਹਿਬ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਆ।
ਨਹੀਂ ਨਹੀਂ, ਹਾਂ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਉਹ ਸੱਚੇ ਪਾਤਸ਼ਾਹ ਦੇ ਡੋਰੀਆਂ ਸਾਰਿਆਂ
ਹਾਂ, ਹਾਂ, ਸਾਰਾ
ਹਾਂ,
ਨੂੰ ਇੱਕ ਦੂਜੇ ਨਾਲ ਰਲ ਮਿਲ ਕੇ ਆ ਜੀ ਸਾਰਾ
ਨਾਲ ਹੱਥ ਜੀ ਮਹਾਰਾਜ ਦਾ, ਗੁਰੂ ਹਰਗੋਬਿੰਦ ਪਾਤਸ਼ਾਹ।
ਰਲ ਮਿਲ ਕੇ ਰਲ ਮਿਲ ਵੀਰ ਜੀ ਸੋਚਿਆ ਨਹੀਂ ਵੀ ਇੱਥੋਂ ਤੱਕ, ਚਲੋ ਬੜੀ
ਹਾਂ,
ਹਾਂ ਬਿਲਕੁਲ।
ਵਧੀਆ ਹੈ ਕਿ ਨਹੀਂ।
ਨਾਲੇ ਚਲੋ ਇਹੋ ਜਿਹੇ ਪਸ਼ੂ ਲੱਭ ਕੇ ਲਿਆਉਣੇ, ਚੰਗੇ ਪਸ਼ੂ ਦੀ ਭਾਲ ਕਰਨੀ, ਜਾਂ ਇੱਕੋ ਕਿੱਲੇ ਦੇ ਉੱਪਰੋਂ ਸਾਰੇ ਹਰ ਇੱਕ ਵੈਰਾਈਟੀ ਕਿਸੇ ਨੂੰ ਮਿਲ ਜਾਣੀ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਭਾਜੀ ਅਸੀਂ ਨਾ ਗੱਲ ਸੋਚਦੇ, ਤੁਹਾਡਾ ਸਹਿਯੋਗ ਬੜਾ ਤਗੜਾ ਵਾ, ਰੱਬ ਦੀ ਕਿਰਪਾ, ਗੁਰੂ ਹਰਗੋਬਿੰਦ ਪਾਤਸ਼ਾਹ ਦੀ।
ਹਾਂ
ਉੱਥੋਂ ਤਾਈਂ ਅਸੀਂ ਜਾ ਨਹੀਂ ਆ ਸਕਦੇ ਭਾਜੀ, ਜਿੱਥੋਂ ਤਾਈਂ ਇਹਨੇ ਵੀਡੀਓ ਦੇ ਨਾਲ ਅਸੀਂ ਚਲੇ ਗਏ ਆ।
ਹਾਂਜੀ ਹਾਂਜੀ,
ਜਦੋਂ ਲਾਉਣ ਜਾਈਦਾ ਬਹੁਤ ਭਰਾ ਪ੍ਰੇਮ ਕਰਦੇ ਆ।
ਕੰਟੈਕਟ ਬਿਲਕੁਲ।
ਬੜਾ ਪ੍ਰੇਮ। ਵੇਖੋ ਉਹ ਆਪਣੇ ਉਹ
ਹਾਂ
ਹਾਂ,
ਵੀਰ ਹੋਣੀ ਫਿਰੋਜ਼ਪੁਰ ਵਾਲੇ ਜਿਹੜੇ ਮਰੇ ਨਾਰਾਜ਼ ਹੋ ਗਏ, ਮੈਂ ਨੀ ਇੱਕੋ ਕਿਲੋ ਦੁੱਧ ਦਿੱਤਾ,
ਹਾਂ ਹਾਂ,
ਆਹੋ,
ਅੱਛਾ ਜੀ,
4 ਲੈ ਗਏ ਜੀ,
ਉਹ ਸਾਹਿਬ ਸੱਚ ਗੱਲ ਸੁਣਾ
ਹਾਂ
4 ਲੈ ਗਏ ਫਿਰ
ਦਿੱਤਾ ਆਖਿਆ।
ਹਾਂ,
ਜਾਂ 10 11 ਕਿਲੋ ਮੈਂ ਉਹਨਾਂ ਵੇਚ ਲਈ ਜਾ ਕੇ, ਮੁਨਾਫਾ ਮਿਲ ਗਿਆ ਨਾ।
ਫਿਰ ਲੈ ਕੇ ਪਸ਼ੂ।
ਹਾਂਜੀ ਵਕੀਲ ਸਾਹਿਬ, ਹਾਂਜੀ ਰਾਜਾ
ਵਕੀਲ ਬਹੁਤ ਬੀਬਾ ਬੰਦਾ
ਬਿਲਕੁਲ ਬਿਲਕੁਲ,
ਤੇ
ਜੀ, ਬਹੁਤ ਚੰਗਾ ਬੰਦਾ ਵਾ, ਬੜਾ ਪ੍ਰੇਮ ਕਰਦਾ।
ਇਸੇ ਤਰ੍ਹਾਂ ਹੀ ਆ। ਭਾਈ ਸਤਨਾਮ, ਮੈਂ ਗੱਲਾਂ ਦੱਸਾਂ ਕੀ ਆ, ਮਾਲ ਕੋਈ ਚੰਗਾ ਨਿਕਲ ਆਵੇ ਤੇ ਭੈਣ ਭਰਾ ਮੈਨੂੰ ਦਾ ਬੜਾ ਲੰਮਾ ਜੁੜ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਹੁਤ
ਤੇ ਪਰ ਭਾਜੀ
ਕਈ ਨਾ ਅੱਗੋਂ ਕੋਈ ਵੇਚਦੇ ਉਹੋ ਜਿਹਾ ਪਸ਼ੂ ਮਾੜਾ ਵੀ ਪੈ ਜੇ ਤੇ ਉਹਦੇ ਨਾਲ ਭੈਣ ਭਰਾ ਕੋਈ ਲੰਮਾ ਜੁੜਿਆ ਟੁੱਟ ਵੀ ਜਾਂਦਾ।
ਹਾਂਜੀ ਟੁੱਟ ਜਾਣਾ। ਹਾਂਜੀ ਵੇਖੋ ਜੀ, ਵੇਖੋ ਵੀਰ ਜੀ, ਚੱਕਰ ਇਹ ਹੁਣ ਆਪ ਤੇ ਸੋਨਾ ਕਰਕੇ ਆਪਾਂ ਕਿਹੜੀਆਂ ਵੀ ਚੋਰੀ ਖੋਲੀਆਂ ਰੁਪਈਏ ਦੇ ਕੇ ਲਿਆਂਦੀਆਂ।
ਤੇ ਆਹਾ,
ਚਲੋ ਕੋਈ ਦੋ ਚੌ ਮਤਲਬ ਹੌਲਾ ਭਰਾ ਪੈਣ ਲੱਗਿਆ, ਆਪਾਂ ਕਿਹੜੇ ਰੱਬ ਆ, ਨਹੀਂ ਪਤਾ ਲੱਗਦਾ, ਪਰ ਆਪਦੇ ਲਈ ਇਹੋ ਕੋਸ਼ਿਸ਼ ਵੀ ਚੰਗਾ ਲਈਏ, ਕਿਉਂ ਇਹ ਕੰਮ ਸਦਾ ਇੱਕ ਦਿਨ ਦਾ ਤੇ ਹੈ ਨਹੀਂ ਵੀ ਵੇਚ ਕੇ ਮੁੜ ਕੇ ਆਪਾਂ ਕਿਤੇ ਚੱਲ ਜਾਣਾ।
ਨਹੀਂ ਪਤਾ ਲੱਗਦਾ। ਬਿਲਕੁਲ ਬਿਲਕੁਲ, ਸਹੀ ਹੈ ਸਹੀ ਹੈ।
ਹਾਂਜੀ
ਲੈ ਵੀ ਇੱਕ ਵੀਰ ਸਤਨਾਮ ਆਪਣੇ ਨੰਬਰ ਬੋਲਿਆ ਜੀ ਮੁੰਡੇ।
ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਠੀਕ ਆ।
ਗ੍ਰੈਂਡ ਕੈਰੋਂ ਦੀ ਆਪਣੀ ਨਿਸ਼ਾਨੀ ਪੱਕੀ ਹੈ ਜੀ, ਕੈਰੋਂ ਪੈਲਸ ਲਾਗੋਂ।
ਹੋਰ ਪ੍ਰਤਾਪ ਸਿੰਘ ਠੀਕ ਹੈ?
ਅੱਛਾ।
ਵਧੀਆ ਕਿਰਪਾ ਜੀ ਮਹਾਰਾਜ।
ਚਲੋ ਸ਼ੁਕਰ ਮਾਲਕ ਦਾ। ਲਓ ਵੀ ਦੋਸਤੋ, ਇਹ ਐਨੀਮਲ ਸੀਗੇ ਅੱਜ ਵੀਰ ਸਤਨਾਮ ਸਿੰਘ ਹੋਣਾ ਦੇ ਬਿਲਕੁਲ ਅੱਡੇ ਤੋਂ, ਕਿੱਲੇ ਤੋਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।